ਪੰਜਾਬ ਵਿੱਚ ਡੇਅਰੀ ਦਾ ਕਿੱਤਾ ਸਭ ਤੋਂ ਵੱਧ ਅਪਣਾਇਆ ਜਾਣ ਵਾਲਾ ਕਿੱਤਾ ਹੈ। ਵਧੀਆ ਪਸ਼ੂਆਂ ਨੂੰ ਪਾਲ ਕੇ ਦੁੱਧ ਦੀ ਪੈਦਾਵਾਰ ਕੀਤੀ ਜਾਂਦੀ ਹੈ ਅਤੇ ਚੰਗੀ ਆਮਦਨ ਲਈ ਜਾਂਦੀ ਹੈ। ਪਰ ਹੁਣ ਕੁਝ ਪਸ਼ੂ ਪਾਲਕ ਦੁੱਧ ਨੂੰ ਸਿੱਧਾ ਖਪਤਕਾਰ ਤੱਕ ਵੇਚਣ ਦੀ ਬਜਾਏ ਦੁੱਧ ਤੋਂ ਉਤਪਾਦ ਬਣਾ ਕੇ ਵੇਚਦੇ ਹਨ ਅਤੇ ਆਪਣੀ ਆਮਦਨ ਵਿੱਚ ਕਈ ਗੁਣਾ ਵਾਧਾ ਕਰਦੇ ਹਨ। ਕੁਝ ਕਿਸਾਨ ਇਸ ਕੰਮ ਨੂੰ ਕਰਕੇ ਪਹਿਲਾਂ ਨਾਲੋਂ ਵੱਧ ਮੁਨਾਫਾ ਕਮਾ ਰਹੇ ਹਨ।
ਮੈਂ ਭਗਵਾਨ ਸਿੰਘ ਸਨ ਆਫ ਰਣਜੀਤ ਸਿੰਘ ਅਤੇ ਪਿੰਡ ਪਮਾਲ, ਅਤੇ ਸਾਡਾ ਜੀ ਡੇਅਰੀ ਦਾ ਧੰਦਾ ਵਾ ਜੀ। ਸ਼ੁਰੂ ਅਸੀਂ 1981 ਤੋਂ ਸ਼ੁਰੂ ਕੀਤਾ ਜੀ ਡੇਅਰੀ ਦਾ ਧੰਦਾ, ਅਤੇ ਉਦੋਂ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਅਤੇ ਅਸੀਂ ਸਕੂਟਰ 'ਤੇ ਦੁੱਧ ਪਾਉਣਾ ਸ਼ੁਰੂ ਕੀਤਾ ਜੀ। ਅਤੇ ਮੈਂ ਉਦੋਂ ਛੋਟਾ ਸੀ, ਪੜ੍ਹਦਾ ਸੀਗਾ ਜੀ। ਉਦੋਂ ਸਾਡੇ ਕੋਲ ਸਿਰਫ 4-5 ਡੰਗਰ ਹੁੰਦੇ ਸੀਗੇ ਜੀ। ਹੌਲੀ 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 ਅਸੀਂ ਜਦੋਂ ਮੈਂ ਪੜ੍ਹ ਕੇ 10ਵੀਂ ਤੋਂ ਬਾਅਦ ਆਪਣੇ ਬੀਜੇ ਚਾਵੇ ਤੋਂ ਡੇਅਰੀ ਦਾ ਕੋਰਸ ਕੀਤਾ ਅਤੇ ਉਹਨਾਂ ਨੇ ਸਾਨੂੰ ਫਿਰ ਲੋਨ ਲੈਣ ਵਿੱਚ ਸਹੂਲਤ ਦਿੱਤੀ। ਫਿਰ ਅਸੀਂ ਜੀ 25 ਲੱਖ ਦਾ ਲੋਨ ਲਿਆ, ਫਿਰ ਅਸੀਂ ਹੋਰ ਡੰਗਰ ਪਾਏ, ਦੁੱਧ ਵਾਲੀ ਗੱਡੀ ਲਈ, ਫਿਰ ਅਸੀਂ ਮਤਲਬ ਦੁੱਧ ਗੱਡੀ 'ਤੇ ਲਿਜਾਣ ਲੱਗ ਗਏ। ਸਾਡਾ ਪ੍ਰੋਡਕਟ ਵਧਿਆ ਹੌਲੀ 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 ਹੌਲੀ, ਅਤੇ ਫਿਰ ਅਸੀਂ ਇਹ ਗੱਡੀ ਹੋਰ ਬਦਲੀ, ਉਹਦੇ 'ਤੇ ਅਸੀਂ ਟੈਂਕ ਲਾ ਕੇ ATM ਲਾਇਆ ਜੀ। ਉਹ ਸਾਡਾ ਹੁਣ ATM ਨਾਲ ਦੁੱਧ ਪੈ ਰਿਹਾ ਵਾ। ਅਤੇ ਮੇਰੇ ਬ੍ਰਦਰ ਸਰਦਾਰ ਲਾਲ ਸਿੰਘ ਜੀ ਜੋ ਇਲੈਕਟ੍ਰੋਨਿਕ ਇੰਜੀਨੀਅਰ ਨੇ, ਉਹਨਾਂ ਨੇ ਇਹ ਸਿਸਟਮ ਕੀਤਾ। ਜਿਹੜਾ ਸਾਡਾ ਦੁੱਧ ਦਾ ਹਿਸਾਬ ਸੀਗਾ, ਪਹਿਲਾਂ ਅਸੀਂ ਲਿਖਦੇ ਸੀਗੇ, ਅਤੇ ਉਹ ਹੁਣ ਅਸੀਂ ਇੱਕ ਇਹੋ ਜਿਹੀ ਚੀਜ਼ ਬਣਾਈ ਆ, ਉਹ ATM ਆ ਜੀ। ਉਹਦੇ 'ਚ ਅਸੀਂ ਰੀਚਾਰਜ ਕਰ ਦਿੰਦੇ ਹਾਂ, ਉਹਦੇ ਹਿਸਾਬ ਨਾਲ ਬੰਦਾ ਦੁੱਧ ਲੈਂਦਾ ਵਾ। 5000 ਦਾ ਰੀਚਾਰਜ ਕੀਤਾ, 200 ਦਾ ਦੁੱਧ ਲਿਆ, ਨਾਲ ਹੀ 4800 ਰੁਪਈਆ ਬੈਲੈਂਸ ਆ ਜਾਂਦਾ। ਨਾਲ ਹੀ ਉਹਦਾ ਅਗਲੇ ਦੇ ਫੋਨ ਦੇ ਨਾਲ ਅਟੈਚ ਆ, ਫੋਨ 'ਤੇ ਮੈਸੇਜ ਚਲੇ ਜਾਂਦਾ ਵੀ ਭਾਈ ਅੱਜ ਤੁਹਾਡਾ ਜਿਵੇਂ ਬੈਂਕ ਦੇ ATM ਹਿਸਾਬ ਆ, ਉਸ ਹਿਸਾਬ ਨਾਲ ਇਹ ਦੁੱਧ ਦਾ ਸਿਸਟਮ ਆ। ਐਵੇਂ ਸਾਡੇ ਘਰੇ ਆ ਜੀ, ਜਿਹੜੇ ਸਾਨੂੰ ਦੁੱਧ ਪਾਉਣ ਆਉਂਦੇ ਆ, ਉਹ ਸਾਡੀ ਇੱਕ ਇਹੋ ਜਿਹੀ ਮਸ਼ੀਨ ਆ ਜਿਹਦੇ ਨਾਲ ਦੁੱਧ ਚੈੱਕ ਕਰਕੇ ਲੈਂਦੇ ਹਾਂ ਅਸੀਂ। ਉਹਦੇ ਨਾਲ ਦੁੱਧ ਦਾ ਆਪਣਾ ਫੈਟ, ਪ੍ਰੋਟੀਨ ਪਲੱਸ ਪਾਣੀ ਜਾਂ ਹੋਰ ਸਾਰਾ ਕੁਝ ਦੱਸਦੀ ਆ, ਅਤੇ ਇਹਦੇ ਨਾਲ ਸਾਨੂੰ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਮਿਲਦੀ ਆ। ਫਿਰ ਅਸੀਂ ਇਹ ਦੁੱਧ ਨੂੰ ਘਰੇ ਫਰੀਜ਼ਰ ਆ, ਉਹ ਫਰੀਜ਼ਰ ਦੇ ਵਿੱਚ ਫਰੀਜ਼ ਕਰਕੇ ਫਿਰ ਲੈ ਕੇ ਜਾਂਦੇ ਹਾਂ, ਕਿਉਂਕਿ ਦੁੱਧ ਜਦ ਚੋਣ ਸਾਰ ਆਪਾਂ ਉਹਨੂੰ ਠੰਡਾ ਕਰ ਦਿੰਦੇ ਹਾਂ, ਉਹਦੀ ਕੁਆਲਿਟੀ ਮਿਕਦਾਰ ਇੰਨੀ ਵਧੀਆ ਬਣ ਜਾਂਦੀ ਆ, ਉਹ ਆਪਣਾ ਦੁੱਧ ਖਰਾਬ ਨਹੀਂ ਹੁੰਦਾ ਅਤੇ ਪੀਣ ਲਈ ਸਿਹਤ ਲਈ ਅੱਛਾ ਰਹਿੰਦਾ ਵਾ। ਜੇ ਆਪਾਂ ਦੁੱਧ ਨੂੰ ਆਪਾਂ ਸਿੱਧਾ ਉਵੇਂ ਲੈ ਕੇ ਜਾਂਦੇ ਹਾਂ ਤਾਂ ਉਹਦੇ ਥੋੜ੍ਹੇ ਚਿਰ ਬਾਅਦ ਬੈਕਟੀਰੀਆ ਪੈਦਾ ਹੋ ਜਾਂਦੇ ਆ, ਜਿਹਦੇ ਨਾਲ ਦੁੱਧ ਦੀ ਕੁਆਲਿਟੀ ਉਨੀ ਵਧੀਆ ਨਹੀਂ ਰਹਿੰਦੀ। ਅਤੇ ਦੁੱਧ ਜੇ ਆਪਾਂ ਚੋਣ ਸਾਰ ਜਦੀ ਉਹਨੂੰ ਫਰੀਜ਼ ਠੰਡਾ ਕਰਦੇ ਹਾਂ ਅਤੇ ਫਿਰ ਲੈ ਕੇ ਜਾਂਦੇ ਹਾਂ, ਦੁੱਧ ਦੀ ਕੁਆਲਿਟੀ ਬਹੁਤ ਵਧੀਆ ਬਣ ਜਾਂਦੀ ਹੈ ਜੀ।
ਅਤੇ ਜਦੋਂ ਅਸੀਂ ਸ਼ੁਰੂ ਕੀਤਾ ਜੀ, ਉਦੋਂ ਸਾਡੇ ਕੋਲੇ ਬਹੁਤ ਥੋੜ੍ਹੇ ਡੰਗਰ ਸੀਗੇ। ਫਿਰ ਹੌਲੀ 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 ਅਸੀਂ ਇਹ ਡੇਅਰੀ ਡਿਪਾਰਟਮੈਂਟ ਨੂੰ ਉਹਨਾਂ ਨੇ ਸਾਡਾ ਸਹਿਯੋਗ ਕੀਤਾ। ਹੁਣ ਇਹ ਸਾਡਾ ਪ੍ਰੋਡਕਟ ਬਹੁਤ ਵੱਡਾ ਬਣ ਗਿਆ। ਸਾਡੀ ਦੋ ਟਾਈਮ ਸਪਲਾਈ ਕਰਦੇ ਹਾਂ ਅਸੀਂ, ਸਵੇਰੇ ਮੈਂ ਸਪਲਾਈ ਕਰਦਾ, ਸ਼ਾਮ ਨੂੰ ਸਰਦਾਰ ਲਾਲ ਸਿੰਘ ਜੀ ਜਾਂਦੇ ਨੇ।
ਮੈਂ ਸੰਤੋਖ ਸਿੰਘ, ਡੇਅਰੀ ਡਿਵੈਲਪਮੈਂਟ ਅਫਸਰ ਦੇ ਤੌਰ 'ਤੇ ਅੱਜ ਅਸੀਂ ਪਿੰਡ ਪੰਬਾਲ ਵਿਖੇ ਰਣਜੀਤ ਸਿੰਘ ਦੇ ਡੇਅਰੀ ਫਾਰਮ 'ਤੇ ਆਏ ਹਾਂ। ਔਰ ਪੰਬਾਲ ਤੋਂ ਇਹ ਰਣਜੀਤ ਸਿੰਘ ਦਾ ਡੇਅਰੀ ਫਾਰਮ ਆ ਜਿਹੜਾ ਮੇਰਾ ਇਹਨਾਂ ਨਾਲ ਉਦੋਂ ਦਾ ਵਾਹ, ਜਦੋਂ ਇਹਨਾਂ ਕੋਲ ਬਹੁਤ ਥੋੜ੍ਹੇ ਜਾਨਵਰ ਸੀ, ਇੱਕ ਦੋ ਜਾਨਵਰ ਸੀ। ਸਾਡੇ ਡੇਅਰੀ ਵਿਕਾਸ ਵਿਭਾਗ ਦੀ ਇੱਕ ਸਕੀਮ ਆ, ਇੱਕ ਦਿਨਾਂ ਡੇਅਰੀ ਕਿਸਾਨ ਜਾਗਰੂਕਤਾ ਕੈਂਪ ਅਸੀਂ ਇਹਨਾਂ ਦੇ ਪਿੰਡ ਵਿੱਚ ਲਗਾਇਆ ਔਰ ਉਹਦੇ ਵਿੱਚ ਇਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਔਰ ਉਸ ਤੋਂ ਬਾਅਦ 'ਚ ਇਹ ਸਾਡੇ ਨਾਲ ਇਹਨਾਂ ਦਾ ਰਾਬਤਾ ਕਾਇਮ ਹੋਇਆ। ਅਸੀਂ 2006 ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ। ਉਸ ਤੋਂ ਬਾਅਦ 'ਚ ਇਹਨਾਂ ਨੂੰ ਡੇਅਰੀ ਦਾ ਲੋਨ ਲੈ ਕੇ ਦਿੱਤਾ ਔਰ ਵਿਭਾਗ ਵੱਲੋਂ ਜਿਹੜੀ ਸਬਸਿਡੀ ਉਹਦੇ ਵੀ ਦਿੱਤੀ ਅਤੇ ਟਾਈਮ ਟੂ ਟਾਈਮ ਆ ਕੇ ਇਹਨਾਂ ਨਾਲ ਅਸੀਂ ਮਿਲਦੇ ਗਏ ਹਾਂ। ਅੱਜ ਔਰ ਉਹਦਾ ਇਹ ਸਿੱਟਾ ਅੱਜ ਇਹ ਸਾਡੇ ਉਹ ਜਿਹੜੇ ਸਾਡੀਆਂ ਸਕੀਮਾਂ ਵਿਭਾਗ ਦੀਆਂ ਜਾਂ ਸਾਡੇ ਮਹਿਕਮੇ ਦੇ ਜਿਹੜੇ ਸਾਡੇ ਗਾਈਡਲਾਈਨ ਆ, ਉਹਦੇ ਮੁਤਾਬਕ ਅੱਜ ਇਹ ਇਸ ਲੈਵਲ 'ਤੇ ਪਹੁੰਚੇ ਆ ਔਰ ਇਸ ਏਰੀਏ ਦੇ ਵਿੱਚ ਇਹਨਾਂ ਦਾ ਚੰਗਾ ਨਾਂ, ਵਧੀਆ ਕਮਾਈ ਕਰ ਰਹੇ ਆ। ਸੋ ਇਹਨਾਂ ਸਕੀਮਾਂ ਦੇ ਨਾਲ ਨਾਲ ਸਾਡੇ ਜਿਹੜੇ ਹੋਰ ਵੀ ਸਾਡੇ ਇੱਥੇ ਪਿੰਡ ਦੇ ਬਹੁਤ ਸਾਰੇ ਸਾਡੇ ਸੱਜਣ ਜਿਹੜੇ ਸਾਤੋਂ ਟ੍ਰੇਨਿੰਗ ਹਾਸਲ ਕੀਤੀ, ਅਸੀਂ ਇਹਨਾਂ ਦੇ ਨਾਲ ਦੇ 4-5 ਪਿੰਡ ਹੋਰ ਪਿੰਡ ਵੀ ਅਸੀਂ ਨਾਲ ਸਿਲੈਕਟ ਕਰਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ। ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਫਾਰਮ ਉੱਠ ਕੇ ਆਏ, ਚਾਹੇ ਉਹ ਥੋੜ੍ਹੇ ਲੈਵਲ 'ਤੇ ਕੰਮ ਕਰਦੇ ਆ, ਆਪਣੇ ਲੈਵਲ 'ਤੇ ਸ਼ਹਿਰਾਂ ਦੇ ਵਿੱਚ ਜਾ ਕੇ ਦੁੱਧ ਪਾਉਂਦੇ ਆ ਜਾਂ ਕਰਦੇ ਆ, ਪਰ ਇਹਨਾਂ ਦਾ ਇੱਕ ਵੱਖਰਾ ਜਿਹੜਾ ਢੰਗ ਹੈ। ਇਹਨਾਂ ਨੇ ਆਪ ਪ੍ਰੋਡਕਟ ਬਣਾ ਕੇ ਆਪਣਾ ਜਿਹੜਾ ਦੁੱਧ ਆ ਉਹ ਸ਼ਹਿਰ ਦੇ ਵਿੱਚ ਸਪਲਾਈ ਕੀਤਾ, ਕਿਉਂਕਿ ਸ਼ਹਿਰ ਦੇ ਵਿੱਚ ਸਪਲਾਈ ਅਸੀਂ ਕਰਦੇ ਹਾਂ, ਜਿਹੜਾ ਮਿਡਲਮੈਨ ਦਾ ਸਾਡਾ ਸਿਸਟਮ ਹੈ, ਅਸੀਂ ਮਿਡਲਮੈਨ ਨੂੰ ਕਹਿੰਦੇ ਹਾਂ, ਕਿਉਂਕਿ ਸਾਡੀ ਜਿਹੜੀ ਇਨਕਮ ਆ, ਅਸੀਂ ਦੁੱਧ ਪੈਦਾ ਕਰਦੇ ਹਾਂ, ਸਾਡੀ ਇਨਕਮ ਉੱਥੇ ਤੱਕ ਸੀਮਿਤ ਰਹਿ ਜਾਂਦੀ ਹੈ। ਪਰ ਜਦੋਂ ਮਿਡਲਮੈਨ ਨੂੰ ਉਸ ਵਿੱਚੋਂ ਖਤਮ ਕਰਦੇ ਹਾਂ, ਸਾਡਾ ਪਾੜਾ ਜਿਹੜਾ ਕੰਜ਼ਿਊਮਰ ਅਤੇ ਜਿਹੜਾ ਸਾਡਾ ਫਾਰਮਰ ਦਾ, ਉਹ ਵਿਚਲਾ ਫਾਰਮਰ ਦੋਧੀ ਲੈ ਜਾਂਦਾ, ਉਹਨੂੰ ਕੱਢਣ ਕਰਕੇ ਸਾਰਾ ਹੀ ਜਿਹੜਾ ਇਹਨਾਂ ਦਾ ਪ੍ਰੋਫਿਟ ਇਹਨਾਂ ਨੂੰ ਜਾਂਦਾ। ਇਹਨਾਂ ਨੇ ਉਹ ਸਾਰੇ ਜਿਹੜਾ ਪ੍ਰੋਫਿਟ ਇਹਨਾਂ ਨੂੰ, ਜਿੱਦਾਂ ਇਹਨਾਂ ਨੇ ਪ੍ਰੋਡਕਟ ਬਣਾਏ, ਹੁਣ ਉਹਨਾਂ ਨੇ ਪ੍ਰੋਡਕਟ ਬਣਾਉਣੇ ਸ਼ੁਰੂ ਕੀਤੇ ਆ, ਖੋਆ, ਪਨੀਰ, ਮੱਖਣ, ਲੱਸੀ, ਈਵਨ ਕਿ ਪਿੰਨੀਆਂ, ਖੋਏ ਦੀਆਂ ਪਿੰਨੀਆਂ ਵੀ ਇਹ ਬਣਾ ਕੇ ਸ਼ੁਰੂ ਕਰਿਆ ਇਹਨਾਂ ਨੇ। ਔਰ ਮੈਨੂੰ ਯਾਦ ਹੈ, ਇੱਕ ਦਿਨ ਮੈਂ ਬਾਜ਼ਾਰ ਵਿੱਚ ਮਿਲਿਆ ਅਤੇ ਮੈਂ ਇਹਨਾਂ ਨੂੰ ਕਿਹਾ ਜਿਹੜੇ ਖੋਏ ਦੇ ਪਿੰਨੀ ਪੈਕਿੰਗ ਆ ਉਹ ਛੋਟੀ ਕਰੋ ਤਾਂ ਕਿ ਹਰ ਇੱਕ ਫਾਰਮ ਨੂੰ ਤੁਹਾਡਾ ਮੈਸੇਜ ਆਵੇ ਸਾਡੀ ਕੁਆਲਿਟੀ ਕੀ ਹੈ, ਕਿਉਂਕਿ ਕਿਲੋ ਦੀ ਜੇ ਪੈਕਟ ਅਸੀਂ ਲੈ ਕੇ ਜਾਂਦੇ ਹਾਂ, ਉਹ ਹਰ ਇੱਕ ਬੰਦਾ ਖਰੀਦ ਨਹੀਂ ਸਕਦਾ, ਕਿਉਂਕਿ ਕੀਮਤ 400-500 ਦੇਸੀ ਘਿਓ ਦੀ ਯਾਰ ਗਾਵਾਂ ਦੇ ਪਿਓਰ ਇਹਨਾਂ ਦੇ, ਗਾਂ ਦਾ ਵੱਖਰਾ ਹੈਗਾ, ਦੁੱਧ ਵੀ ਗਾਂ ਦਾ ਵੱਖਰਾ ਵੇਚਦੇ ਆ, ਮੱਝ ਦਾ ਵੀ ਵੱਖਰਾ ਵੇਚਦੇ ਆ। ਜਿਹੜੀਆਂ ਪਿੰਨੀਆਂ ਖੋਏ ਦੀਆਂ ਗੱਲ ਕਰਦੇ ਆ, ਉਹ ਉਹਦੇ ਵਿੱਚ ਵੱਖਰਾ ਰੇਟ ਇਹਨਾਂ ਦਾ ਲੱਗਦਾ ਹੈਗਾ। ਔਰ ਉਹ ਜੇ ਅਸੀਂ 500 550 ਦੀ ਗੱਲ ਕਰਦੇ ਹਾਂ, ਉਹ 1 ਕਿਲੋ ਲੈਣਾ ਹਰ ਇੱਕ ਵਾਸਤੇ ਔਖਾ। ਅਸੀਂ ਛੋਟੇ ਪ੍ਰੋਡਕਟਾਂ ਨੂੰ ਛੋਟੇ ਬਣਾ ਕੇ ਦਿਓ ਪੈਕਟ, ਤਾਂ ਕਿ ਇੱਕ ਮੈਸੇਜ ਆਵੇ, ਜਿਹੜਾ ਬੰਦਾ ਖਾਵੇ ਉਹਨੂੰ ਪਤਾ ਲੱਗੇ ਉਹ ਚੀਜ਼ ਦੀ ਕੁਆਲਿਟੀ ਹੈ, ਫਿਰ ਉਹ ਅੱਗੇ ਜਾ ਕੇ ਵੀ ਲਵੇ। ਔਰ ਉਹ ਮੈਥਡ ਬੜਾ ਵਧੀਆ ਲੱਗਿਆ ਇਹਨਾਂ ਨੂੰ। ਇਸ ਤਰ੍ਹਾਂ ਪਨੀਰ ਦੀ ਪੈਕਿੰਗ ਵੀ ਛੋਟੀ ਕੀਤੀ।
ਤਾਂ ਕਿ ਪਨੀਰ ਵੀ ਇਹਨਾਂ ਨੂੰ ਦੇਖੇ, ਪਨੀਰ ਖਾਧਾ, ਠੀਕ ਵਧੀਆ ਲੱਗਿਆ। ਗਾਹਾਂ ਉਹਨਾਂ ਨੂੰ ਜ਼ਿਆਦਾ ਲੋੜ ਸੀ, ਉਹ ਉਹਨਾਂ ਨੇ ਜ਼ਿਆਦਾ ਵੀ ਲਈ, ਕਿਉਂਕਿ ਜਦੋਂ ਸਾਡਾ ਕੰਜ਼ਿਊਮਰ ਆ ਉਹਦੇ ਤੱਕ ਸਾਡਾ ਮੈਸੇਜ ਜਾਂਦਾ ਵੀ ਅਸੀਂ ਜਿਹੜੀ ਚੀਜ਼ ਲੈ ਰਹੇ ਹਾਂ ਉਹ ਕਿੱਦਾਂ ਦੀ ਕੁਆਲਿਟੀ ਦੀ ਹੈਗੀ ਹੈ, ਉਹ ਆਪ ਦੂਸਰੇ ਫਾਰਮਰ ਨੂੰ ਦੱਸਦਾ। ਔਰ ਉਹ ਇਹਨਾਂ ਨੇ ਬਹੁਤ ਉਸ ਚੀਜ਼ ਨੂੰ ਫਾਲੋ ਕੀਤਾ ਔਰ ਇਸ ਏਰੀਏ ਦੇ ਵਿੱਚ ਸਾਡੇ ਇਹ ਇੱਧਰਲੇ ਏਰੀਏ ਦੇ ਵਿੱਚ ਵਧੀਆ ਦੁੱਧ ਦਾ ਦੁੱਧ, ਪਨੀਰ, ਖੋਆ ਅਤੇ ਹੋਰ ਪ੍ਰੋਡਕਟ ਜਿਹੜੇ ਪਿੰਨੀ ਤੌਰ 'ਤੇ ਲਾ ਲਈਏ ਜਾਂ ਬਰਫੀ ਬਣਾਉਂਦੇ ਆ, ਉਹ ਵੇਚਦੇ ਆ। ਬੜਾ ਵਧੀਆ ਇਹਨਾਂ ਨੇ ਨਾਂ ਕੱਟਿਆ। ਜਿੱਦਾਂ ਅਸੀਂ ਸਾਲ ਦੇ ਵਿੱਚ ਜਿਹੜੇ ਡੇਅਰੀ ਹਰ ਇੱਕ ਬਲੋਕ ਦੇ ਵਿੱਚ ਅਸੀਂ ਇੱਕ ਕੈਂਪ ਲਾਉਂਦੇ ਹਾਂ, ਉਹਦੇ ਵਿੱਚ ਇਹਨਾਂ ਜਿੱਦਾਂ ਪਿੰਡਾਂ ਲਾ ਕੇ ਇਹਨਾਂ ਨੂੰ ਅਸੀਂ ਅਵੇਅਰ ਕੀਤਾ, ਉੱਥੇ ਵੀ ਅਸੀਂ 150 ਦੇ ਕਰੀਬ, ਅਸੀਂ 150 ਤੋਂ ਪਲੱਸ ਹੀ ਜਾਂਦੇ ਸਾਡੇ ਫਾਰਮਰ, ਕਿਉਂਕਿ ਉਹਦੇ ਸਾਡੇ ਹੋਰ ਸਹਿਯੋਗੀ ਵਿਭਾਗ ਵੀ ਸਾਡੇ ਸਾਥ ਨਾਲ ਹੁੰਦੇ ਆ। ਅਸੀਂ ਉਹਨਾਂ ਨੂੰ ਇਕੱਠੇ ਕਰਕੇ ਉਹ ਸਾਰੀ ਟ੍ਰੇਨਿੰਗ ਦਿੰਦੇ ਹਾਂ। ਟ੍ਰੇਨਿੰਗ ਦੇ ਵਿੱਚੋਂ ਸਾਡੇ ਇਹ ਫਾਰਮਰ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ, ਕਿਉਂਕਿ ਅਸੀਂ ਡੇਅਰੀ ਫਾਰਮਰ ਨੂੰ ਜਦੋਂ ਮਿਲਦੇ ਹਾਂ, ਡੇਅਰੀ ਫਾਰਮ ਨੂੰ ਨਹੀਂ ਪਤਾ ਹੁੰਦਾ ਵੀ ਸਾਡਾ ਜਾਨਵਰ ਕੀ ਚੀਜ਼ ਹੈ, ਮੱਝ ਕੀ ਚੀਜ਼ ਹੈ, ਗਾਂ ਚੀਜ਼ ਕੀ ਹੈ। ਗਾਂ ਦਾ ਰਹਿਣ ਸਹਿਣ ਹੋਰ ਆ, ਮੱਝ ਦਾ ਹੋਰ ਆ। ਜਦੋਂ ਅਸੀਂ ਮੱਝ ਦੀ ਗੱਲ ਕਰਦੇ ਹਾਂ, ਮੱਝ ਸਾਡਾ ਜਿਹੜਾ ਹੈਗਾ ਉਹ ਜਿੱਦਾਂ ਅੱਜ ਕੱਲ੍ਹ ਦਾ ਮੌਸਮ ਦੇ ਵਿੱਚ ਆ, ਉਹ ਉਹਦੇ ਲਈ ਰਹਿਣ ਸਹਿਣ ਹੋਰ ਆ, ਉਹਦੀ ਖੁਰਾਕ ਹੋਰ ਆ। ਪਰ ਗਾਵਾਂ ਜਿਹੜੀਆਂ ਉਹਦਾ ਰਹਿਣ ਸਹਿਣ ਹੋਰ ਆ। ਜਿੱਦਾਂ ਅਸੀਂ ਬਲੈਤੀ ਗਾਂ ਦੀ ਗੱਲ ਕਰਦੇ ਹਾਂ, HF ਅਤੇ ਜਰਸੀ ਦੀ, ਉਹ ਸਰਦੀ ਦੇ ਮੌਸਮ ਵਿੱਚ ਉਹ ਬਿਲਕੁਲ ਬਾਹਰ ਰਹਿ ਕੇ ਰਾਜੀ ਹੈ ਔਰ ਦੁੱਧ ਵੀ ਜ਼ਿਆਦਾ ਹੁੰਦਾ। ਅਤੇ ਜੇ ਅਸੀਂ ਇਹਨਾਂ ਦੀ ਖੁਰਾਕ ਦੀ ਗੱਲ ਕਰਦੇ ਹਾਂ, ਸਾਡੇ ਫਾਰਮਰ ਨੂੰ ਇਹ ਨਹੀਂ ਪਤਾ ਵੀ ਅਸੀਂ ਮੱਝ ਨੂੰ ਖੁਰਾਕ ਕੀ ਦੇਣੀ ਹੈ, ਗਾਂ ਨੂੰ ਹੋਰ ਕੀ ਦੇਣੀ ਆ। ਇਹ ਸਾਰੇ ਹੀ ਅਸੀਂ ਸਾਡੇ ਕੈਂਪਾਂ ਦੇ ਵਿੱਚ ਦੱਸਦੇ ਹਾਂ ਔਰ ਉਹਨਾਂ ਨੂੰ ਵੀ ਇਹਨਾਂ ਨੂੰ ਖੁਰਾਕ ਵੱਖਰੀ ਆ, ਇਹਦੀ ਹੋਰ ਆ, ਇਹਦਾ ਰਹਿਣ ਸਹਿਣ ਹੋਰ ਆ।
ਇਹਦੇ ਨਾਲ ਜੀ ਅਸੀਂ ਥੋੜ੍ਹੇ ਜਿਹੇ ਜਦੋਂ ਸਾਡਾ ਦੁੱਧ ਅੱਗੇ ਪਹਿਲਾਂ ਬਚਦਾ ਸੀਗਾ, ਉਹ ਅਸੀਂ ਡੈਅਰੀ 'ਤੇ ਪਾਉਂਦੇ ਸੀਗੇ। ਉਹ ਜਿਹੜਾ ਬਚਿਆ ਹੋਇਆ ਦੁੱਧ ਆ, ਉਹਦੀ ਬਾਅਦ ਦੇ ਵਿੱਚ ਰੇਟ ਬਹੁਤ ਘੱਟ ਲੱਗਦਾ। ਅਤੇ ਫਿਰ ਉਹ ਲਾਲ ਸਿੰਘ ਨੇ ਸੋਚਿਆ ਵੀ ਕਿਉਂ ਨਾ ਆਪਾਂ ਇਹ ਦੁੱਧ ਦੇ ਪ੍ਰੋਡਕਟ ਬਣਾ ਕੇ ਵੇਚੀਏ। ਫਿਰ ਅਸੀਂ ਜੀ ਇੱਕ ਭੱਠੀ ਲਈ, ਜਿਹਦੇ ਵਿੱਚ ਅਸੀਂ ਖੋਆ ਬਣਾ ਲੈਂਦੇ ਹਾਂ ਅਤੇ ਉਹਦੇ 'ਚ ਦੁੱਧ ਗਰਮ ਕਰਕੇ ਪਨੀਰ ਪਾੜ ਲੈਂਦੇ ਹਾਂ, ਉਹ ਵੀ ਸਾਡਾ ਵਿਕਣ ਲੱਗ ਗਿਆ। ਉਸ ਤੋਂ ਬਾਅਦ ਫਿਰ ਅਸੀਂ ਹੋਰ ਉਹਨੂੰ ਸੁਧਾਰ ਕੀਤਾ, ਅਸੀਂ ਬਰਫੀ ਬਣਾਉਣ ਲੱਗ ਗਏ ਜੀ। ਹੁਣ ਬਰਫੀ ਵੀ ਸਾਡੀ ਬਹੁਤ ਪਾਪੂਲਰ ਆ। ਇਸ ਵਾਰ ਅਸੀਂ ਪਿੰਨੀਆਂ ਬਣਾਈਆਂ ਜੀ, ਦੇਸੀ ਘਿਓ ਗਾਂ ਦਾ ਪਾ ਕੇ, ਵਿੱਚ ਬਦਾਮ ਪਾ ਕੇ, ਉਹ ਅਸੀਂ 500 ਰੁਪਏ ਕਿੱਲੋ ਵੇਚਦੇ ਹਾਂ। ਉਹ ਵੀ ਸਾਡੀਆਂ 10-12 ਕਿੱਲੋ ਡੇਲੀ ਦੀਆਂ ਲੱਗ ਜਾਂਦੀਆਂ ਨੇ। ਮਤਲਬ ਆਪਾਂ ਜੇ ਵਧੀਆ ਕੁਆਲਿਟੀ ਇਮਾਨਦਾਰੀ ਨਾਲ ਕੰਮ ਕਰਦੇ ਹਾਂ ਤਾਂ ਤੁਹਾਡਾ ਨਾਂ ਬਣ ਜਾਂਦਾ। ਫਿਰ ਅਸੀਂ ਜੀ ਦੁੱਧ ਜਿਹੜਾ ਘਿਓ ਬਣਾਉਂਦੇ ਹਾਂ, ਘਿਓ ਅਸੀਂ ਦੁੱਧ ਨੂੰ ਤੱਤਾ ਧਰਦੇ ਹਾਂ, ਉਹਦੇ ਵਿੱਚ ਜਿਹੜੀ ਕਰੀਮ ਕੱਢਦੇ ਹਾਂ, ਕਰੀਮ ਪਾ ਕੇ ਉਹਨੂੰ ਉਬਾਲਦੇ ਹਾਂ। ਉਬਾਲ 5-6 ਘੰਟੇ ਤੋਂ ਬਾਅਦ ਫਿਰ ਉਹਨੂੰ ਠੰਡਾ ਕਰਕੇ ਜਾਗ ਲਾ ਕੇ ਦਹੀਂ ਬਣਾਉਂਦੇ ਹਾਂ। ਫਿਰ ਉਹਨੂੰ ਰਿੜਕ ਕੇ ਜੀ ਮੱਖਣੀ ਕੱਢਦੇ ਹਾਂ। ਫਿਰ ਉਹ ਮੱਖਣੀ ਨੂੰ ਅਸੀਂ ਤੱਤਾ ਕਰਕੇ ਘਿਓ ਬਣਾਉਂਦੇ ਹਾਂ। ਉਹਦੇ 'ਤੇ ਸਾਡਾ ਖਰਚਾ ਬਹੁਤ ਆ ਜਾਂਦਾ, ਪਰ ਉਹ ਘਿਓ ਇੰਨਾ ਵਧੀਆ ਹੋ ਜਾਂਦਾ। ਜੇ ਆਪਾਂ ਜਿਹੜਾ ਕਰੀਮ ਤੋਂ ਘਿਓ ਤਿਆਰ ਕਰਦੇ ਹਾਂ, ਜੇ ਉਹਦਾ ਫਰਕ ਦੇਖੀਏ, 15 ਕਿੱਲੋ ਦਾ ਇੱਕ ਕੈਨ ਲੈ ਲਓ, ਉਹਦੇ ਵਿੱਚ ਜੇ ਤੁਸੀਂ ਉਹ ਘਿਓ ਪਾਓਗੇ, ਉਹ 15 ਕਿੱਲੋ ਪੈ ਕੇ ਥੱਲੇ ਹੀ ਰਹਿ ਜਾਊਗਾ। ਸਾਡਾ ਸਿਰਫ 13.5 ਕਿੱਲੋ ਘਿਓ ਨਾਲ ਉਹ ਕੈਨ ਭਰ ਜਾਂਦਾ, ਉਹ 'ਚ 15 ਨਹੀਂ ਪੈਂਦਾ, ਕਿਉਂਕਿ ਘਿਓ ਫੁੱਲਮਾ ਹੋ ਜਾਂਦਾ, ਦਾਣੇਦਾਰ ਬਣ ਜਾਂਦਾ। ਜਦੋਂ ਅਸੀਂ ਪ੍ਰੋਡਕਟ ਨਹੀਂ ਬਣਾਉਂਦੇ ਸੀਗੇ ਜੀ, ਉਦੋਂ ਸਾਡੀ ਮਤਲਬ ਦੁੱਧ ਸਾਨੂੰ ਡੈਅਰੀ 'ਤੇ ਪਾਉਣਾ ਪੈਂਦਾ ਸੀਗਾ, ਉਹ ਲੋਸ ਜਾਂਦਾ ਸੀਗਾ। ਜਿਹੜਾ ਆਪਾਂ ਦੁੱਧ ਪਾਉਂਦੇ ਹਾਂ, ਜਿਹੜਾ ਬਚਿਆ ਹੋਇਆ ਦੁੱਧ ਆ, ਉਹ ਉਹਦਾ ਪ੍ਰੋਫਿਟ ਬਰਾਬਰ ਕਰ ਦਿੰਦਾ।
ਜੇ ਹਰੇਕ ਕਿਸਾਨ ਪ੍ਰੋਡਕਟ ਬਣਾਵੇ ਇਮਾਨਦਾਰੀ ਨਾਲ, ਉਹਨੂੰ ਹੋਰ ਪ੍ਰੋਫਿਟ ਹੋਊਗਾ, ਡੇਅਰੀ ਫਾਰਮ ਹੋਰ ਉਚਾਈਆਂ 'ਤੇ ਜਾਊਗਾ ਜੀ। ਪਹਿਲਾਂ ਸਾਡੇ ਕੋਲੇ ਸਿਰਫ 5-4 ਡੰਗਰ ਸੀਗੇ, ਹੁਣ ਸਾਡੇ ਕੋਲੇ 50-60 ਗਾਈਆਂ, 50-60 ਮੱਝਾਂ ਨੇ। ਅਤੇ ਉਹਦੇ ਵਾਸਤੇ ਹੁਣ ਅਸੀਂ ਇੱਕ ਹੋਰ, ਪਹਿਲਾਂ ਸਾਡਾ ਲੋਨ ਕਲੀਅਰ ਹੋ ਗਿਆ ਜੀ, ਹੁਣ ਅਸੀਂ ਫੇਰ ਸਾਨੂੰ ਡੇਅਰੀ ਡਿਪਾਰਟਮੈਂਟ ਦੇ ਰਹੀ ਆ ਸਹੂਲਤ। ਇਹ ਅਸੀਂ ਪ੍ਰੋਜੈਕਟ ਸਾਰਾ ਖੇਤ ਵਿੱਚ ਲੈ ਕੇ ਜਾ ਰਹੇ ਹਾਂ ਜੀ। ਉੱਥੇ ਬਕਾਇਦਾ ਸਾਰਾ ਅਸੀਂ ਪ੍ਰੋਜੈਕਟ ਬਹੁਤ ਵੱਡਾ ਬਣਾ ਰਹੇ ਹਾਂ। ਉਹਦੇ 'ਚ ਸਾਰੇ ਗਾਈਆਂ ਖੁੱਲ੍ਹੀਆਂ, ਸਾਰੇ ਮੱਝਾਂ ਖੁੱਲ੍ਹੀਆਂ, ਉਹਨਾਂ ਨੂੰ ਐਟੋਮੈਟਿਕ ਫੀਡ ਪਊਗੀ, ਐਟੋਮੈਟਿਕ ਪੱਠੇ ਪੈਣਗੇ ਅਤੇ ਐਟੋਮੈਟਿਕ ਮਸ਼ੀਨਾਂ ਚੋਣਗੀਆਂ। ਅਤੇ ਉਹ ਸਾਡਾ 1 ਕਰੋੜ ਦਾ ਪ੍ਰੋਜੈਕਟ ਹੈਗਾ ਵਾ, ਉਹ ਅਸੀਂ ਖੇਤ ਦੇ ਵਿੱਚ ਲੈ ਕੇ ਜਾਵਾਂਗੇ। ਨਾਲ ਉੱਥੇ ਫੀਡ ਬਣਾਉਣ ਦਾ ਵੀ ਪ੍ਰੋਜੈਕਟ ਅਸੀਂ ਰੱਖਾਂਗੇ, ਕਿਉਂਕਿ ਫੀਡ ਆਪਦੀ ਤਿਆਰ ਕਰਾਂਗੇ। ਅਤੇ ਜਿਵੇਂ ਕਿਉਂਕਿ ਕਣਕ ਆਪਦੀ ਹੁੰਦੀ ਆ ਘਰ ਦੀ, ਜੇ ਕਿਸਾਨ ਸਾਰਾ ਆਪਦਾ ਸਮਾਨ ਰੱਖ ਕੇ ਆਪ ਪ੍ਰੋਡਕਟ ਤਿਆਰ ਕਰੇ, ਉਹ ਸਸਤਾ ਪੈਂਦਾ ਅਤੇ ਉਹ ਵਧੀਆ ਵੀ ਹੋਊਗਾ। ਅਤੇ ਅਸੀਂ ਹੋਰ ਇਹਨੂੰ ਡੇਅਰੀ ਫਾਰਮ ਨੂੰ ਉਚਾਈਆਂ ਵੱਲ ਲੈ ਕੇ ਜਾਵਾਂਗੇ। ਜਿਹੜੀ ਉਤਪਾਦ ਬਣਾਉਣ ਦੀ ਗੱਲ ਆ ਜੀ, ਉਹ ਅਸੀਂ ਸਿਰਫ ਆਪ ਹੀ ਕੋਈ ਉਹਦੇ 'ਚ ਕੋਈ ਚੀਜ਼ ਨਹੀਂ ਮਿਕਸ ਕਰਦੇ, ਕੋਈ ਕੁਛ ਨਹੀਂ ਕਰਦੇ। ਜਿਹੜੀ ਉਹ ਸਾਡੇ ਕੋਲ ਮਸ਼ੀਨ ਆ, ਭੱਠੀ ਆ, ਉਹਦੇ 'ਚ ਦੁੱਧ ਪਾ ਦੇਣਾ ਵਾ, ਉਹਦਾ ਖੋਆ ਬਣ ਜਾਂਦਾ, ਜਾਂ ਖੋਆ ਬਾਹਰ ਕੱਢਦੇ ਹਾਂ, ਉਹਦੀ ਬਰਫੀ ਬਣਾਉਂਦੇ, ਉਹਦੇ 'ਚ ਹਲਕੀ ਜਿਹੀ ਅਸੀਂ ਖੰਡ ਪਾ ਦਿੰਦੇ ਹਾਂ, ਕੋਈ ਆਟਾ ਨਹੀਂ, ਕੋਈ ਚੀਜ਼ ਮਿਕਸ ਨਹੀਂ ਕਰਦੇ। ਉਹ ਬਰਫੀ ਅਸੀਂ 440 ਰੁਪਏ ਵੇਚਦੇ ਹਾਂ। ਅਤੇ ਉਹ ਅਸੀਂ ਥੋੜ੍ਹੇ ਥੋੜ੍ਹੇ ਪਹਿਲਾਂ ਜਦੋਂ ਲੈ ਕੇ ਗਏ ਹਾਂ, ਅਸੀਂ ਪਾਈਆ ਜਾਂ 100 ਗ੍ਰਾਮ ਦੀ ਪੈਕਿੰਗ ਬਣਾ ਕੇ ਲੈ ਕੇ ਗਏ। ਉਹ ਗਾਹਕ ਨੂੰ ਘੱਟ ਪੈਸੇ, ਮਤਲਬ ਪਾਈਆ ਦਿੱਤੀ, ਉਹ ਰੇਟ ਘੱਟ ਲੱਗਦਾ। ਜੇ 440 ਦੀ ਆਪਾਂ ਕਿੱਲੋ ਲੈ ਕੇ ਜਾਂਦੇ, ਅਗਲਾ ਲੈਂਦਾ ਨਹੀਂ। ਥੋੜ੍ਹੀ ਥੋੜ੍ਹੀ ਅਗਲੇ ਨੇ ਲਈ 50 ਰੁਪਏ ਦੀ, ਅਗਲੇ ਨੂੰ ਵਧੀਆ ਲੱਗੀ, ਅਗਲਾ ਕਿੱਲੋ ਕਿੱਲੋ ਲੈਣ ਲੱਗ ਗਿਆ। ਗਾਹਕ ਤੱਕ ਪਹਿਲਾਂ ਆਪਾਂ ਚੀਜ਼ ਲੈ ਕੇ ਜਾਓ, ਕੁਆਲਿਟੀ ਲੈ ਕੇ ਜਾਓ, ਬਸ ਫਿਰ ਤੁਸੀਂ ਜਿੰਨਾ ਪ੍ਰੋਡਕਟ ਮਰਜ਼ੀ ਵੇਚ ਲਓ ਜੀ। ਇਹ ਜਿਹੜਾ ਦੁੱਧ ਆਪ ਤਿਆਰ ਕਰਨ, ਇਹਦੇ ਲਈ ਹਰਾ ਚਾਰਾ ਵੱਧ ਜੀ। ਅਤੇ ਸਾਰਿਆਂ ਨੂੰ ਵੱਡੀ ਗੱਲ ਜਿਹੜਾ ਆਪਾਂ ਸੈਲੇਸ ਆ, ਉਹ ਵੀ ਸਾਨੂੰ ਯੂਨੀਵਰਸਿਟੀ ਨੇ ਸਹਿਯੋਗ ਦਿੱਤਾ। ਅਸੀਂ ਸ਼ੁਰੂ ਦੇ ਵਿੱਚ ਜਦੋਂ ਅਸੀਂ ਸਾਈਲੇਸ ਤਿਆਰ ਕੀਤਾ, ਇਹ ਅਸੀਂ ਮੱਕੀ ਆ 30-40 ਦਿਨਾਂ ਦੀ ਹੋਣ ਤੋਂ ਬਾਅਦ ਉਹਨੂੰ ਕੱਟ ਕੇ ਇੱਕ ਟੋਆ ਬਣਾਇਆ ਸਾਡੇ ਖੇਤ ਦੇ ਵਿੱਚ। ਪਹਿਲਾਂ ਇੱਕ ਬਣਾਇਆ ਸੀ, ਹੁਣ ਸਾਡੇ ਕੋਲ 3 ਟੋਏ ਨੇ। ਉਹਦੇ ਵਿੱਚ ਅਸੀਂ ਕੱਟ ਕੇ ਉਹਨੂੰ ਮੱਕੀ ਨੂੰ ਜਮੀ ਨੂੰ ਟਰੈਕਟਰ ਨਾਲ ਉਹਦੇ ਉੱਤੇ ਲਤੜ ਕੇ ਉਹਨੂੰ ਢੱਕ ਕੇ ਰੱਖਣਾ। 3 ਮਹੀਨਿਆਂ ਬਾਅਦ ਉਹ ਪੱਠੇ ਸੁੱਕ ਕੇ ਤਿਆਰ ਹੋ ਜਾਂਦੇ ਨੇ। ਇੱਕ ਤਾਂ ਸ਼ਾਮ ਦੇ ਮੌਕੇ ਉਹ ਅਸੀਂ ਜਦੋਂ ਅਚਾਰ ਲੈ ਕੇ ਆਉਂਦੇ ਹਾਂ, ਸ਼ਾਮ ਨੂੰ ਬੰਦੇ ਅਚਾਰ ਪਾ ਕੇ ਛੇਤੀ ਵਿਹਲੇ ਹੋ ਜਾਂਦੇ ਆ। ਇੱਕ ਉਹ ਜਿਹੜਾ ਸ਼ਾਮ ਨੂੰ ਡੰਗਰ ਛੇਤੀ ਖਾ ਕੇ, ਕਿਉਂਕਿ ਉਹ ਸੁੱਕੇ ਪੱਠੇ ਹੁੰਦੇ ਆ, ਡਾਈਜੈਸਟ ਛੇਤੀ ਹੋ ਜਾਂਦਾ ਵਾ ਅਤੇ ਉਹ ਕੁਆਲਿਟੀ ਵਧੀਆ ਬਣਦੀ ਆ ਜੀ। ਜਿੰਨਾ ਆਪਾਂ ਹਰਾ ਚਾਰਾ ਵੱਧ ਰੱਖਾਂਗੇ ਡੇਅਰੀ ਦੇ ਵਿੱਚ, ਉਨਾ ਹੀ ਵਧੀਆ। ਜੇ ਆਪਣੇ ਕੋਲੇ ਪੱਠੇ ਘੱਟ ਆ, ਆਪਾਂ ਫੀਡ ਜ਼ਿਆਦਾ ਪਾਉਂਦੇ ਹਾਂ, ਉਹ ਫਿਰ ਆਪਾਂ ਨੂੰ ਉਨਾ ਫਿੱਟ ਨਹੀਂ। ਸ਼ੈੱਡ ਜੀ ਉੱਚੇ ਖੁੱਲ੍ਹੇ ਹਵਾਦਾਰ 'ਤੇ ਹੋਣੇ ਚਾਹੀਦੇ ਆ ਜੀ। ਜੇ ਆਪਾਂ ਸ਼ੈੱਡ ਜਿੰਨੇ ਉੱਚੇ ਪਾਵਾਂਗੇ, ਜਿੰਨੇ ਹਵਾਦਾਰ ਪਾਵਾਂਗੇ, ਅਤੇ ਉਨੇ ਹੀ ਵਧੀਆ ਰਹਿੰਦੇ ਆ ਜੀ। ਅਤੇ ਜਿੰਨੇ ਸਾਫ ਸੁਥਰਾ ਰੱਖਾਂਗੇ ਡੰਗਰਾਂ ਨੂੰ ਥੱਲੇ, ਉਨੇ ਬਿਮਾਰੀਆਂ ਤੋਂ ਰਹਿਤ ਰਹਿਣਗੇ ਜੀ। ਬਾਕੀ ਸਾਡੇ ਸ਼ੈੱਡ ਬਹੁਤ ਵਧੀਆ ਬਣਾਏ ਹੋਏ ਨੇ, ਸਾਨੂੰ ਬਹੁਤ ਸਹੂਲਤ ਦਿੰਦੇ ਨੇ ਆਪਣੇ ਡੇਅਰੀ ਡਿਪਾਰਟਮੈਂਟ ਵਾਲੇ। ਉਹਨਾਂ ਤੋਂ ਅਸੀਂ ਜਾਂਦੇ ਰਹਿੰਦੇ ਹਾਂ, ਉਹਨਾਂ ਕੋਲ ਜਾਣਾ ਚਾਹੀਦਾ ਆਪਾਂ ਨੂੰ, ਯੂਨੀਵਰਸਿਟੀ ਵਾਲਿਆਂ ਕੋਲ ਜਾਣਾ ਚਾਹੀਦਾ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਆ।
ਅਤੇ ਬਾਕੀ ਡਾਕਟਰਾਂ ਨੂੰ ਮਿਲਣਾ ਚਾਹੀਦਾ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਜਦ ਦੋ ਵਿਚਾਰ ਰਲਦੇ ਨੇ ਤਾਂ ਬਹੁਤ ਵਧੀਆ ਗੱਲਾਂ ਨਿਕਲਦੀਆਂ ਨੇ, ਤਾਂ ਆਪਾਂ ਅੱਗੇ ਵਧ ਸਕਦੇ ਹਾਂ, ਕਿਉਂਕਿ ਇੱਕ ਦਿਮਾਗ ਇੱਕ ਦਿਮਾਗ ਆ। ਜਦੋਂ ਆਪਾਂ ਕਿਸੇ ਦੀ ਰਾਏ ਲੈਂਦੇ ਹਾਂ, ਗੱਲ ਸੁਣਦੇ ਹਾਂ, ਉਹ ਤੋਂ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਨਿਕਲਦਾ ਜੀ। ਸਾਡੇ ਕੋਈ ਜ਼ਿਆਦਾ ਬਿਮਾਰੀਆਂ ਨਹੀਂ ਲੱਗਦੀਆਂ ਜੀ, ਜਿਵੇਂ ਮਾੜਾ ਮੋਟਾ ਬੁਖਾਰ ਹੋ ਗਿਆ ਜਾਂ ਹੋਰ ਹੋ ਗਿਆ, ਉਹੀ ਆ। ਬਾਕੀ ਅਸੀਂ ਜਿਹੜੇ ਆਪਣੀਆਂ ਬਿਮਾਰੀਆਂ ਦੇ ਉਹ ਪਹਿਲਾਂ ਹੀ ਟੀਕੇ ਲਵਾ ਦਿੰਦੇ ਹਾਂ ਜੀ, ਅਤੇ ਉਹ ਸਾਡੇ ਡਾਕਟਰ ਆਉਂਦੇ ਨੇ, ਸਰਕਾਰੀ ਡਾਕਟਰ ਆਉਂਦੇ ਨੇ, ਉਹ ਸਾਨੂੰ ਪਹਿਲਾਂ ਇਲਾਜ ਅਸੀਂ ਕਰਾ ਕੇ ਰੱਖਦੇ ਹਾਂ। ਜਾਂ ਮੂੰਹ ਖੁਰ ਦਾ ਜਾਂ ਗਲ ਘੋਟੂ ਦੇ ਉਹ ਪਹਿਲਾਂ ਟੀਕੇ ਲਵਾ ਦੇਣੇ ਚਾਹੀਦੇ ਨੇ। ਉਹਦੇ ਨਾਲ ਥੋੜ੍ਹਾ ਮੋਟਾ ਦੁੱਧ ਘੱਟਦਾ ਇੱਕ ਦੋ ਦਿਨ, ਪਰ ਡੰਗਰ ਸਾਡੇ ਸੁਰੱਖਿਅਤ ਰਹਿੰਦੇ ਨੇ।
ਦੁੱਧ ਤੋਂ ਵੱਖ-ਵੱਖ ਪਦਾਰਥ ਬਣਾ ਕੇ ਇੱਕ ਤਾਂ ਦੁੱਧ ਦਾ ਮੁੱਲ ਵਧਾਇਆ ਜਾ ਸਕਦਾ ਹੈ ਅਤੇ ਦੂਜਾ ਖਪਤਕਾਰ ਨੂੰ ਸ਼ੁੱਧ ਦੁੱਧ ਦੇ ਸ਼ੁੱਧ ਉਤਪਾਦ ਮਿਲ ਜਾਂਦੇ ਹਨ। ਇਸ ਨਾਲ ਪਸ਼ੂ ਪਾਲਕਾਂ ਨੂੰ ਦੁੱਧ ਤੋਂ ਜ਼ਿਆਦਾ ਦੁੱਧ ਦੇ ਉਤਪਾਦਾਂ ਦਾ ਵਧੀਆ ਭਾਅ ਮਿਲ ਜਾਂਦਾ ਹੈ। ਹੁਣ ਤਾਂ ਬਹੁਤ ਸਾਰੇ ਪਸ਼ੂ ਪਾਲਕ ਦੂਜੇ ਕਿਸਾਨਾਂ ਕੋਲੋਂ ਦੁੱਧ ਖਰੀਦ ਕੇ ਉਸ ਦੁੱਧ ਦੇ ਉਤਪਾਦ ਬਣਾ ਕੇ ਜ਼ਿਆਦਾ ਕਮਾਈ ਕਰ ਰਹੇ ਹਨ।
ਸਾਡੇ ਵਿਭਾਗ ਨੇ ਜਿਹੜੇ ਗਾਵਾਂ ਦੇ ਸ਼ੈੱਡ ਬਣਾਏ ਆ, ਉਹ ਵੱਖਰੇ ਬਣਾਏ ਆ, ਉਹ ਕਿੱਦਾਂ ਦੇ ਹੋਣੇ ਚਾਹੀਦੇ ਆ। ਅਸੀਂ ਸਾਰੇ ਸੈਂਟਰਾਂ 'ਤੇ, ਸਾਡੇ ਜਿਹੜੇ ਪੰਜਾਬ ਦੇ ਵਿੱਚ 9 ਟ੍ਰੇਨਿੰਗ ਸੈਂਟਰ ਆ, ਅਸੀਂ ਉਹਨਾਂ 'ਤੇ ਬਣਾਏ ਆ। ਉਹ ਟ੍ਰੇਨਿੰਗ ਸੈਂਟਰਾਂ 'ਤੇ ਆਪਦਾ ਜਾ ਕੇ ਫਾਰਮਰ ਦੇਖਦੇ ਆ, ਅਸੀਂ ਟ੍ਰੇਨਿੰਗ ਵੀ ਦਿੰਦੇ ਆ। ਜਿੱਦਣ ਕਿਤੇ ਸ਼ੈੱਡ ਦਾ ਲੈਕਚਰ, ਅਸੀਂ ਸ਼ੈੱਡ ਦੇ ਵਿੱਚ ਲਿਜਾ ਕੇ ਉਹਨੂੰ ਦੱਸੀਦਾ ਵੀ ਆਹ ਸ਼ੈੱਡ ਹੈ, ਇਹ ਗਾਵਾਂ ਵਾਸਤੇ ਸ਼ੈੱਡ ਹੈ, ਜਿਹੜਾ ਇਹ ਸ਼ੈੱਡ ਹੈ ਇਹ ਮੱਝਾਂ ਵਾਸਤੇ ਸ਼ੈੱਡ ਹੈ। ਜੇ ਇਹਦੇ ਵਿੱਚ ਰੱਖਾਂਗੇ ਖੁੱਲ੍ਹੇ ਰਹਿਣਗੇ ਔਰ ਮਰਜ਼ੀ ਨਾਲ ਖਾਣ ਪੀਣਗੇ, ਪੱਠੇ ਖਾਣ ਵਾਲੇ ਪੱਠੇ ਖਾਣਗੇ, ਪਾਣੀ ਪੀਣ ਵਾਲਾ ਪਾਣੀ ਪੀਊਗਾ, ਖੁੱਲ੍ਹਾ ਰਹੂਗਾ ਮਰਜ਼ੀ ਨਾਲ। ਜਿਹਨੇ ਧੁੱਪੇ ਬੈਠਣਾ ਧੁੱਪੇ ਬੈਠੂ, ਛਾਵੇਂ ਵਾਲਾ ਛਾਵੇਂ ਬੈਠੂਗਾ। ਅਸੀਂ ਉਸੇ ਖੁਰਾਕ ਨਾਲ ਜਿਹੜੀ ਸਾਡੇ ਜਾਨਵਰ ਦੀ ਪ੍ਰੋਡਕਸ਼ਨ ਆ ਸਾਡੀ, ਉਹ 1.5 ਤੋਂ 2 ਲੀਟਰ ਸਾਡੀ ਰੋਜ਼ਾਨਾ ਵੱਧ ਜਾਂਦੀ ਹੈ, ਜਿਹੜੇ ਅਸੀਂ ਜਾਨਵਰ ਬੰਨ੍ਹ ਕੇ ਰੱਖਦੇ ਹਾਂ। ਔਰ ਉਹਨਾਂ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਕਿਉਂਕਿ ਉਹ ਆਪਦੇ ਮਰਜ਼ੀ ਨਾਲ ਧੁੱਪੇ ਬੈਠੂ, ਛਾਵੇਂ ਬੈਠੂ। ਇਹ ਸਾਰੇ ਅਸੀਂ ਕਰਦੇ ਹਾਂ। ਜਿਹੜੇ ਸ਼ੈੱਡ ਸਾਡੇ ਇੱਦਾਂ ਦੇ ਬਣਦੇ ਆ, ਅਸੀਂ ਮੱਝ ਦੇ ਸ਼ੈੱਡ ਜਿਹੜਾ ਬਣਾਉਂਦੇ ਹੈਗਾ, ਉਹਦੇ ਉੱਤੇ ਅਸੀਂ 1 ਲੱਖ ਰੁਪਏ ਵਿਭਾਗ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ। ਜਿਹੜਾ ਗਾਵਾਂ ਦਾ ਸ਼ੈੱਡ ਬਣਦਾ, ਉਹਦੇ 'ਤੇ ਅਸੀਂ 1.5 ਲੱਖ ਸਬਸਿਡੀ ਵਿਭਾਗ ਵੱਲੋਂ ਦਿੰਦੇ ਹਾਂ। ਇਹ ਸਾਰੇ ਸ਼ੈੱਡ ਸਾਡੇ ਅਸੀਂ ਸੈਂਟਰ 'ਤੇ ਬਣਾਏ ਆ, ਫਾਰਮਰ ਦੇਖ ਕੇ ਆਉਂਦੇ ਆ। ਸਾਡੇ ਵਿਭਾਗ ਦੇ ਕਰਮਚਾਰੀ ਆ ਜਿਹੜੇ, ਉਹ ਵੀ ਟਾਈਮ ਟੂ ਟਾਈਮ ਜਾ ਕੇ ਉਹਨਾਂ ਨੂੰ ਗਾਈਡ ਕਰਦੇ ਆ ਵੀ ਇੱਦਾਂ ਦਾ ਹੋਣਾ ਚਾਹੀਦਾ, ਕਿੰਨੀ ਹਾਈਟ ਚਾਹੀਦੀ ਆ, ਕਿੰਨਾ ਉਹਦਾ ਲੰਮਾ ਚੌੜਾ ਚਾਹੀਦਾ, ਕਿੰਨਾ ਏਰੀਆ ਚਾਹੀਦਾ, ਕਿੰਨਾ ਕੱਚਾ ਏਰੀਆ ਚਾਹੀਦਾ, ਕਿੰਨਾ ਪੱਕਾ ਏਰੀਆ ਚਾਹੀਦਾ, ਉਹ ਟਾਈਮ ਟੂ ਟਾਈਮ ਜਾ ਕੇ ਦੱਸਦੇ ਹੈਗੇ ਆ। ਇਹਦੇ ਨਾਲ ਇੱਕ ਸਾਡੀ ਹੋਰ ਸਕੀਮ ਆਈ ਆ, ਸਾਡੇ ਲੁਧਿਆਣਾ ਜ਼ਿਲ੍ਹੇ ਵਿੱਚ ਵਾਸਤੇ ਹੈਗੀ ਆ ਇਹ ਕਲਾਈਮੇਟ ਚੇਂਜ ਜਿਹੜੇ ਸ਼ੈੱਡ ਹੈਗੇ ਨੇ, ਉਹ ਅਸੀਂ ਲੁਧਿਆਣੇ ਵਿੱਚ ਕੁਛ ਪਿੰਡ ਚੁਣੇ ਆ। ਉਹ ਜਿਹਦੇ 'ਚ ਗੜਵਾਸੂ ਯੂਨੀਵਰਸਿਟੀ ਸਾਡਾ ਨਾਲ ਸਹਿਯੋਗੀ ਵਿਭਾਗ, ਵੈਟਰਨਰੀ ਵਿਭਾਗ, ਉਹਨਾਂ ਨੇ ਸਾਨੂੰ 62 ਪਿੰਡ ਚੁਣ ਕੇ ਦਿੱਤੇ ਆ। ਉਹਨਾਂ ਪਿੰਡਾਂ 'ਚੋਂ ਸ਼ੈੱਡ ਬਣਨੇ ਆ ਔਰ ਉਹਦੇ ਜਿਹੜੇ ਸ਼ੈੱਡ ਹੈਗਾ ਉਹਦੇ 'ਤੇ 10 ਜਾਨਵਰਾਂ ਜਿਹੜਾ ਸ਼ੈੱਡ ਆ, ਉਹ 'ਤੇ 3 ਕੁ ਲੱਖ ਦੀ ਕੋਸਟ ਆਉਂਦੀ ਆ ਔਰ ਉਹ 'ਤੇ 75% ਸਬਸਿਡੀ, 2,25,000 ਸਬਸਿਡੀ ਅਸੀਂ ਵਿਭਾਗ ਵੱਲੋਂ ਉਹ 'ਤੇ ਦੇ ਰਹੇ ਹਾਂ। ਔਰ ਜਿਹੜਾ 50 ਸ਼ੈੱਡ ਅਸੀਂ 10 ਐਨੀਮਲ ਦੇ ਬਣਾਉਣੇ ਆ, 50 ਸ਼ੈੱਡ ਅਸੀਂ ਜਿਹੜੇ ਪੰਜ ਐਨੀਮਲ ਦੇ ਬਣਾਉਣੇ ਆ। ਜਿਹੜਾ ਪੰਜ ਐਨੀਮਲ ਦਾ ਸ਼ੈੱਡ ਆ, ਉਹ ਹੈਗਾ ਸਾਡਾ, ਉਹ 'ਤੇ 1.5 ਲੱਖ, 1,40,000 ਦੇ ਕਰੀਬ ਖਰਚਾ ਆਉਂਦਾ ਔਰ ਉਹਦੇ 'ਤੇ ਅਸੀਂ 1,12,500 ਰੁਪਈਆ ਵਿਭਾਗ ਵੱਲੋਂ ਸਬਸਿਡੀ ਦਿੱਤੀ ਜਾਂਦੀ ਆ। ਉਹਦੇ ਡਿਜ਼ਾਈਨ ਜਿਹੜੇ ਹੈਗੇ ਆ, ਉਹ ਵੀ ਗੜਵਾਸੂ ਵੱਲੋਂ ਸਾਨੂੰ ਦਿੱਤੇ ਗਏ ਆ, ਉਹਦੇ ਮੁਤਾਬਕ ਉਹ ਡਿਜ਼ਾਈਨ ਨਾਲ ਬਣਨੇ ਆ ਔਰ ਬਣ ਰਹੇ ਆ। ਬਹੁਤ ਤੇਜ਼ੀ ਨਾਲ ਉਹ ਸਕੀਮ ਸਾਡੀ ਹੋ ਰਹੀ ਆ ਔਰ ਅਸੀਂ ਜਿਹੜੇ 10 ਸ਼ੈੱਡ ਆ ਸਾਡੇ, ਉਹ ਪੂਰੇ ਹੋ ਚੁੱਕੇ ਆ, ਪੰਜ ਵਾਲੇ ਸਾਡੇ ਚੱਲ ਰਹੇ ਆ, ਅਸੀਂ ਉਹ ਵੀ ਸ਼ੋਰਟਲੀ ਬਣਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਸਾਡੇ ਫਾਰਮਰ, ਸਾਡੇ ਕਿਸਾਨ ਵੀਰ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਟ੍ਰੇਨਿੰਗ ਕਰਕੇ ਜਾਂਦੀਆਂ ਨੇ, ਉਸ ਤੋਂ ਬਾਅਦ 'ਚ ਸਾਡੇ ਸਾਰੇ ਜ਼ਿਲ੍ਹਾ ਹੈੱਡਕੁਆਟਰ ਦੇ ਡਿਪਟੀ ਡਾਇਰੈਕਟਰ ਦਫ਼ਤਰ ਨੇ, ਉਹਨਾਂ ਨਾਲ ਤਾਲਮੇਲ ਕਰਦੇ ਆ ਔਰ ਉਹ ਆਪਦਾ 2, 5, 10, 20, 50, 100 ਐਨੀਮਲ ਦੇ ਯੂਨਿਟ ਬਣਾ ਸਕਦੇ ਆ। ਉਹ 'ਚ ਮੱਝਾਂ ਵੀ ਲੈ ਸਕਦੇ ਆ, ਗਾਵਾਂ ਵੀ ਲੈ ਸਕਦੇ ਆ, ਜਿਹਨੂੰ ਅਸੀਂ ਦੋਗਲੀਆਂ ਗਾਵਾਂ ਜਾਂ ਵਲੈਤੀ ਗਾਵਾਂ ਕਹਿੰਦੇ ਆ। ਸਾਹੀਵਾਲ ਦੀ ਗਾਵਾਂ ਸਾਡੀ ਸਕੀਮ ਆ, ਉਹ ਵੀ ਲੈ ਸਕਦੇ ਆ। 2, 5, 10, 20, 50, 100 ਜਾਨਵਰ ਲੈ ਸਕਦੇ ਆ ਔਰ 2 ਤੋਂ 10 ਤੱਕ ਜਿਹੜੇ ਸਾਡੇ ਐਨੀਮਲ ਹੈਗੇ ਆ, ਸਾਡੇ ਯੂਨਿਟ ਬਣਦੇ ਆ, ਅਸੀਂ ਉਹਨਾਂ ਨੂੰ ਜਨਰਲ ਕੈਟੇਗਰੀ ਵਾਸਤੇ 25% ਸਬਸਿਡੀ ਹੈ, ਜਿਹੜੇ SC category ਉਹਨਾਂ ਨੂੰ 33% ਸਬਸਿਡੀ ਹੈ। ਇੱਕ ਸਾਡੀ ਨਵੀਂ ਸਕੀਮ ਇਸੇ ਸਾਲ, ਪਿਛਲੇ ਸਾਲ ਲਾਂਚ ਹੋਈ ਆ, DD 8, ਜਿਹਦੇ ਵਿੱਚ 20 ਮੱਝਾਂ, 20 ਗਾਵਾਂ, 20 ਸਾਹੀਵਾਲ ਗਾਵਾਂ ਵੀ ਲੈ ਸਕਦੇ ਆ ਔਰ ਉਹਦੇ 'ਤੇ 25% ਸਬਸਿਡੀ ਜਨਰਲ ਕੈਟਾਗਰੀ ਦੀ ਹੈ, 33% ਸਬਸਿਡੀ ਜਿਹੜੀ ਹੈਗੀ ਆ ਉਹ SC category ਨੂੰ ਇਸ ਵਿਭਾਗ ਵੱਲੋਂ ਦਿੱਤੀ ਜਾਂਦੀ ਆ। ਬਾਕੀ ਮਸ਼ੀਨੀਕਰਨ ਦੀ ਗੱਲ ਕਰਦੇ ਹਾਂ, ਵਿਭਾਗ ਵੱਲੋਂ ਪੱਠੇ ਕੱਟਣ ਵਾਲੀ ਮਸ਼ੀਨਾਂ ਵਾਸਤੇ, ਜਿੱਦਾਂ ਅੱਜ ਕੱਲ੍ਹ ਬਰਸੀਮ ਕੱਟਣ ਵਾਸਤੇ ਉਹ ਮਸ਼ੀਨ ਵਿਭਾਗ ਵੱਲੋਂ ਦਿੱਤੀ ਜਾਂਦੀ ਹੈ ਔਰ ਉਹ ਮਸ਼ੀਨ ਇੰਨੀ ਵਧੀਆ ਵੀ ਉਹ 1 ਘੰਟੇ ਦੇ ਵਿੱਚ 1 ਕਿੱਲਾ ਪੱਠੇ ਵੱਢ ਦਿੰਦੀ ਹੈ ਔਰ ਬੜਾ 1 ਲੀਟਰ ਨਾਲ ਉਹਦਾ ਖਰਚਾ ਆਉਂਦਾ, ਬੜਾ ਵਧੀਆ ਉਹ ਫਾਰਮਰ ਨੇ ਲਾਈਕ ਕੀਤੀ ਆ। ਉਹਦੇ 'ਤੇ ਵਿਭਾਗ ਵੱਲੋਂ 50,000 ਦੀ ਸਬਸਿਡੀ ਵਿਭਾਗ ਵੱਲੋਂ ਦਿੱਤੀ ਜਾਂਦੀ ਹੈ। ਇਹਦੇ ਨਾਲ ਹੀ ਫੋਡਰ ਹਾਰਵੈਸਟਰ, ਜਿੱਥੇ ਜਿੱਦਾਂ ਵੀ ਜਿਹੜਾ ਵੀ ਡੇਅਰੀ ਫਾਰਮਰ ਆ ਉਹ ਤਦੇ ਕਾਮਯਾਬ ਆ ਜੇ ਅਸੀਂ ਉਹਨੂੰ ਸਾਈਲੇਜ 'ਤੇ ਆਵਾਂਗੇ, ਕਿਉਂਕਿ ਸਾਈਲੇਜ ਹੀ ਇੱਕ ਸਾਡਾ ਸਸਤੇ ਦੁੱਧ ਦਾ ਸਰੋਤ ਆ। ਅਸੀਂ ਹਰਾ ਪੱਠਾ ਜਿਹੜਾ ਸਾਡਾ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ, ਹਰੇ ਪੱਠੇ 'ਤੇ ਅਸੀਂ ਇਹਨੂੰ ਦੁੱਧ ਲੈ ਸਕਦੇ ਹਾਂ। ਜੇ ਅਸੀਂ ਕੰਸਨਟਰੇਟ ਦੀ ਗੱਲ ਕਰਦੇ ਹਾਂ, ਫੀਡ ਦੀ ਗੱਲ ਕਰਦੇ ਹਾਂ, ਸਾਨੂੰ ਸਸਤਾ ਦੁੱਧ ਅਸੀਂ ਪੈਦਾ ਸਾਡਾ ਹਰੇ ਪੱਠੇ ਨੇ ਹੋਣਾ। ਜਿਹੜਾ ਸਾਡਾ ਡੇਅਰੀ ਫਾਰਮਰ ਆ ਉਹ ਜੇ ਸਾਨੂੰ ਸਾਈਲੇਜ 'ਤੇ ਆਊਗਾ, ਸਾਈਲੇਜ 'ਤੇ ਰਹੂਗਾ ਔਰ ਸਾਈਲੇਜ ਨਾਲ ਉਹਦੀ ਖੁਰਾਕ ਜਿਹੜੀ ਛੇਤੀ ਹਜ਼ਮ ਵੀ ਹੋਊਗੀ, ਦੁੱਧ ਵੀ ਵਧੀਆ ਦਊਗਾ ਔਰ ਜ਼ਿਆਦਾ ਦਊਗਾ। ਇਹ ਸਾਰਾ ਹੀ ਅਸੀਂ ਉਹਦੇ ਵਿੱਚ ਲੈ ਸਕਦੇ ਹਾਂ। ਇਹਦੇ ਵਿੱਚ ਵੀ ਵਿਭਾਗ ਵੱਲੋਂ ਉਹਨਾਂ ਜਿਹੜੀ ਮਸ਼ੀਨ ਹੈਗੀ ਯਾਰ 50,000 ਸਾਡੇ ਵਿਭਾਗ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ। ਅਤੇ ਇਹਦੇ ਨਾਲ ਹੀ ਸਾਡੀਆਂ ਜਿਹੜੀਆਂ ਹੋਰ ਸਕੀਮਾਂ ਸਾਡੇ ਹੈਗੀਆਂ, ਜਿੱਦਾਂ ਅਸੀਂ ਗੱਲ ਕਰਦੇ ਸੀ ਵੀ ਅੱਜ ਅਸੀਂ ਫਾਰਮਰ ਨੂੰ ਐਡਵਾਂਸ ਲੈ ਕੇ ਜਾਣਾ, ਜਾਂ ਸਾਡੇ ਗੱਲ ਕਰਦੇ ਵੀ ਅਸੀਂ ਇਨਕਮ ਜਨਰੇਟ ਹੋਰ ਕਰ ਰਹੇ ਹਾਂ, ਉਹਦਾ ਵਾਧਾ ਕਰਨਾ, ਉਹਦੇ ਲਈ ਜ਼ਰੂਰੀ ਆ ਕਿ ਸਾਡੇ ਜਿਹੜੇ ਫਾਰਮਰ ਆ ਉਹ ਆਪ ਆਉਣ ਇਹਨਾਂ ਚੀਜ਼ਾਂ ਦੇ, ਆਪ ਪ੍ਰੋਡਕਟ ਪੈਦਾ ਕਰਨ, ਆਪ ਚੀਜ਼ਾਂ ਲੈ ਜਾ ਕੇ ਲੋਕਾਂ ਵੇਚਣ।
ਜਿਹੜਾ ਫੀਡ ਆ ਉਹ ਅਸੀਂ ਸ਼ਹਿਰੋਂ ਆਪਣੇ ਮੁੱਲਾਪੁਰ ਤੋਂ ਬਣਵਾਉਂਦੇ ਆ ਜੀ। ਉਹ ਅਸੀਂ ਖੁਦ ਜਾ ਕੇ ਕਿਹੜੀ ਕਿਹੜੀ ਚੀਜ਼ ਆ ਉਹ ਪਵਾ ਕੇ ਅਸੀਂ ਕੋਲ ਬਹਿ ਕੇ ਬਣਵਾ ਕੇ ਲੈ ਕੇ ਆਉਂਦੇ ਆ ਜੀ।
ਤੇ ਜਿਹੜਾ ਹਰਾ ਚਾਰਾ ਉਹ ਅਸੀਂ ਬਹੁਤ ਜ਼ਿਆਦਾ 15-16 ਕਿੱਲੇ ਜਾਂ 20-25 ਕਿੱਲੇ ਤੱਕ ਉਹ ਕਰਦੇ ਹਾਂ। ਉਹਦੇ ਵਿੱਚ ਅਸੀਂ 10-15 ਕਿੱਲੇ ਦਾ ਤਾਂ ਅਚਾਰ ਪਾਉਂਦੇ ਹਾਂ ਜੀ। ਬਾਕੀ ਅਸੀਂ ਜਿਵੇਂ ਮੱਕੀ ਆ, ਮੱਕੀ ਦੇ ਟਾਈਮ ਨਾਲ ਬਰਸੀਮ, ਬਰਸੀਮ ਦੇ ਨਾਲ ਜੇ ਆਪਾਂ ਉਹਨੂੰ ਸਟੋਰ ਕਰਕੇ ਰੱਖਦੇ ਹਾਂ, ਮੱਕੀ ਆਪਣੇ ਕੋਲ 12 ਮਹੀਨੇ 30 ਦਿਨ ਰਹਿੰਦੀ ਆ। ਉਹਦੇ ਨਾਲ ਹੀ ਆਪਣੇ ਸਾਰਾ ਕੁਛ ਦਾਣਾ ਵਾ, ਫੀਡ ਆ, ਕਿਉਂਕਿ ਛੱਲੀਆਂ ਸਮੇਤ ਉਹ ਵੱਢੀ ਹੁੰਦੀ ਆ ਜੀ, ਉਹ ਵੀ ਇੱਕ ਦਾਣਾ ਇੱਕ ਫੀਡ ਵੀ ਆ ਜੀ। ਡੇਅਰੀ ਤੇ ਖੇਤੀ ਦਾ ਆਪਸ ਵਿੱਚ ਬਹੁਤ ਵੱਡਾ ਸੁਮੇਲ ਆ ਜੀ। ਖੇਤੀ ਜੇ ਆਪਾਂ ਜਿਵੇਂ ਹੁਣ ਆਪਣਾ ਸਾਡੇ ਨਾਲ ਡੰਗਰ ਰੱਖੇ ਆ, ਜਿਹੜਾ ਉਹ ਗੋਹਾ ਵਾ ਉਹ ਅਸੀਂ ਆਪਦੇ ਖੇਤਾਂ 'ਚ ਯੂਜ ਕਰਦੇ ਹਾਂ, ਉਹਦੇ ਨਾਲ ਸਾਨੂੰ ਯੂਰੀਆ ਬਹੁਤ ਘੱਟ ਪਾਉਣਾ ਪੈਂਦਾ ਵਾ ਜੀ। ਜਿਹੜੀ ਅਸੀਂ ਸਬਜ਼ੀ ਭਾਜੀ ਬੀਜਦੇ ਹਾਂ, ਉੱਥੇ ਅਸੀਂ ਇਹ ਡੇਅਰੀ ਦਾ ਗੋਹਾ ਪਾਉਂਦੇ ਹਾਂ, ਉੱਥੇ ਸਾਡਾ ਪ੍ਰੋਡਕਟ ਵਧੀਆ ਹੁੰਦਾ, ਸਾਨੂੰ ਉਹ 'ਤੇ ਮਤਲਬ ਉਹਦੀ ਆਪਣੇ ਖੇਤ ਦੀ ਉਹ ਵਗਦੀ ਆ ਉਪਜ, ਅਤੇ ਉਹਦੇ 'ਤੇ ਸਾਨੂੰ ਸਪਰੇਆਂ ਬਹੁਤ ਘੱਟ ਕਰਨੀਆਂ ਪੈਂਦੀਆਂ। ਸਾਡੀ ਸਬਜ਼ੀ ਆ, ਉਹ ਲੋਕ ਜਦੋਂ ਅਸੀਂ ਸਬਜ਼ੀ ਲੈਂਦੇ ਹਾਂ, ਪਹਿਲਾਂ ਸਾਤੋਂ ਲੈਂਦੇ ਆ, ਫਿਰ ਰੇਹੜੀ ਵਾਲੇ ਤੋਂ ਲੈਂਦੇ ਆ। ਇੱਕ ਤਾਂ ਜੀ ਜਿਹੜੀ ਸਬਜ਼ੀ ਤੋੜ ਕੇ ਜਦੀ ਲੈ ਕੇ ਜਾਂਦੇ ਆ ਤਾਜ਼ੀ ਹੁੰਦੀ ਆ। ਜਿਹੜੀ ਹੁਣ ਬਾਕੀ ਸ਼ਹਿਰ 'ਚ ਸਬਜ਼ੀ ਜਾਣੀ ਆ, ਪਹਿਲਾਂ ਜਾਣੀ ਆ ਮੰਡੀ, ਮੰਡੀ ਤੋਂ ਫਿਰ ਦੁਕਾਨ 'ਤੇ ਆਉਣੀ ਆ, ਦੁਕਾਨ ਤੋਂ ਫਿਰ ਗਾਹਕ ਤੱਕ ਜਾਣੀ ਆ। ਉਹਦੇ ਨਾਲ ਸਾਡੀ ਜਿਹੜੀ ਸਬਜ਼ੀ ਆ ਉਹ ਸਾਰਿਆਂ ਨਾਲੋਂ ਪਹਿਲਾਂ ਸਾਡੀ ਸਬਜ਼ੀ ਵਿਕਦੀ ਆ ਜੀ। ਅੱਗੋਂ ਅਸੀਂ ਇਹਨੂੰ ਡੇਅਰੀ ਨੂੰ ਹੋਰ ਡਿਵੈਲਪਮੈਂਟ ਕਰ ਰਹੇ ਹਾਂ ਜੀ। ਹੁਣ ਨਾਲ ਅਸੀਂ ਜਿਵੇਂ ਗੰਨਾ ਬੀਜਿਆ, ਅਸੀਂ ਘਲਾੜੀ ਲਾ ਰਹੇ ਹਾਂ ਅਤੇ ਆਪਦੀ ਘਲਾੜੀ ਲਿਆਂਦੀ, ਉਹ ਖੇਤ 'ਚ ਘਲਾੜੀ ਲਾਵਾਂਗੇ, ਗੁੜ ਵੇਚਾਂਗੇ ਜੀ। ਅਤੇ ਜਿੰਨਾ ਮਰਜ਼ੀ ਪ੍ਰੋਡਕਟ ਆਪਾਂ ਵੱਡਾ ਕਰ ਸਕਦੇ ਹਾਂ ਜੀ। ਹੌਲੀ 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 ਜਦੋਂ ਆਪਾਂ ਕੰਮ ਕਰਦੇ ਹਾਂ, ਕੰਮ ਦੀ ਸਮਝ ਪੈਂਦੀ ਜਾਂਦੀ ਆ, ਉਹਦੇ 'ਚ ਹੋਰ ਸੁਧਾਰ ਕਰਦੇ ਜਾਓ ਨਾਲ ਨਾਲ। ਜਿਵੇਂ ਹੁਣ ਅਸੀਂ ATM ਲਾਇਆ ਵਾ, ਅਸੀਂ ਕਰੋਨਾ ਮਹਾਂਮਾਰੀ ਤੋਂ ਇੱਕ ਮਹੀਨਾ ਪਹਿਲਾਂ ਹੀ ਲਾ ਦਿੱਤਾ ਸੀਗਾ, ਅਤੇ ਉਹ ਕਰੋਨਾ ਮਹਾਂਮਾਰੀ ਦੇ ਵਿੱਚ ਕਿਉਂ ਅਸੀਂ ਹੱਥ ਨਹੀਂ ਲਾਉਂਦੇ, ਸਾਡਾ ਦੁੱਧ ਆਟੋਮੈਟਿਕ ਪਹਿਲਾਂ ਫਰਿੱਜ 'ਚ ਜਾਂਦਾ, ਫਰਿੱਜ ਤੋਂ ਅਸੀਂ ਆਟੋਮੈਟਿਕ ਮਸ਼ੀਨ ਨਾਲ ਗੱਡੀ 'ਚ ਚਲੇ ਜਾਂਦਾ ਵਾ, ਅਤੇ ਉਹ ਫਿਰ ਆਟੋਮੈਟਿਕ ਬੀਪ ਲਾਉਂਦੇ ਆ ਅਤੇ ਦੁੱਧ ਬਿਨਾਂ ਛੂਹ ਮਨੁੱਖ ਦੀ ਛੋਹ ਤੋਂ ਉਹ ਆ ਦੁੱਧ, ਕਿਉਂ ਚੋਣੇ ਵੀ ਅਸੀਂ ਮਸ਼ੀਨਾਂ ਨਾਲ ਹੀ ਆ ਜੀ। ਕਿਸਾਨਾਂ ਅਤੇ ਨੌਜਵਾਨਾਂ ਨੂੰ ਇਹੀ ਆ, ਕਿਉਂਕਿ ਹੁਣ ਬਾਹਰ ਤਾਂ ਨੌਕਰੀਆਂ ਹੈ ਨਹੀਂ, ਜੇ ਆਪਾਂ ਆਪਦਾ ਕੰਮ ਕਰਦੇ ਹਾਂ ਤਾਂ ਅਸੀਂ ਪੂਰੇ ਸਫਲ ਹੋ ਸਕਦੇ ਹਾਂ ਜੀ। ਅਤੇ ਆਪਦੀ ਮਿਹਨਤ ਕਰੋ, ਵੱਧ ਤੋਂ ਵੱਧ ਡੇਅਰੀ 'ਤੇ ਧਿਆਨ ਦਿਓ, ਆਪ ਕੰਮ ਕਰੋ। ਸ਼ੁਰੂ ਦੇ ਵਿੱਚ ਅਸੀਂ ਆਪ ਕੰਮ ਕੀਤਾ, ਮੈਂ, ਮੇਰੇ ਡੈਡੀ ਨੇ ਅਤੇ ਮੇਰੇ ਭਰਾ ਨੇ। ਹੁਣ ਸਾਡੇ ਕੋਲੇ 10-12 ਨੌਕਰ ਆ ਜੀ ਰੱਖੇ ਹੋਏ, ਅਤੇ ਉਹਨਾਂ ਦੀ ਤਨਖਾਹ ਵੀ ਕੱਢਦੇ ਹਾਂ, ਅਸੀਂ ਆਪ ਵੀ ਕੰਮ ਕਰਦੇ ਹਾਂ, ਅਸੀਂ ਪੂਰੇ ਸਫਲ ਕਿਸਾਨ ਹਾਂ ਜੀ।
ਅਸੀਂ ਪਸ਼ੂਆਂ ਦਾ ਕੰਮ ਛੋਟੀ ਜਿਹੀ ਪੱਧਰ ਤੋਂ 3-4 ਪਸ਼ੂਆਂ ਤੋਂ ਸ਼ੁਰੂ ਕੀਤਾ ਸੀ 2006 ਤੋਂ। ਉਸ ਤੋਂ ਬਾਅਦ ਅਸੀਂ ਥੋੜ੍ਹੇ ਥੋੜ੍ਹੇ ਵਧਾ ਕੇ ਸਾਰੇ ਪਰਿਵਾਰ ਨੇ ਮਿਲ ਕੇ ਹੁਣ ਇਸ ਵਕਤ ਸਾਡੇ ਕੋਲੇ 50 ਤੋਂ ਲੈ ਕੇ 60 ਪਸ਼ੂ ਹਨ। ਅਸੀਂ ਸਭ ਤੋਂ ਪਹਿਲਾਂ ਪਨੀਰ ਦਾ ਕੰਮ ਸ਼ੁਰੂ ਕੀਤਾ ਜੀ। ਪਨੀਰ ਤੋਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਅਤੇ ਉਸ ਤੋਂ ਬਾਅਦ ਅਸੀਂ 3 ਸਾਲ ਤੱਕ ਪਨੀਰ ਦਾ ਕੰਮ ਕਰਦੇ ਰਹੇ। ਫਿਰ ਬਾਅਦ ਦੇ ਵਿੱਚ ਅਸੀਂ ਮਿਲ ਕੇ ਮਠਿਆਈ ਵਾਲੀ ਸਾਈਡ ਨੂੰ ਆਏ, ਪ੍ਰੋਸੈਸਿੰਗ ਵਾਲੀ ਸਾਈਡ ਨੂੰ ਆਏ। ਉਹਦੇ ਵਿੱਚ ਅਸੀਂ ਬਰਫੀ, ਗੁਲਾਬ ਜਾਮੁਨ, ਰਸਗੁੱਲੇ, ਚਮਚਮ ਪੂਰੇ ਪ੍ਰੋਗਰਾਮ ਦਾ ਕੰਮ ਕਰਦੇ ਰਹੇ। 3-4 ਸਾਲ ਅਸੀਂ ਇਹ ਵੀ ਕੰਮ 'ਤੇ ਪੂਰਾ ਕੰਮ ਕਰਦੇ ਰਹੇ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਕਿ ਇਸ ਕੰਮ ਨੂੰ ਹੋਰ ਵਧਾਇਆ ਜਾਵੇ। ਫਿਰ ਅਸੀਂ ਬੋਇਲਰ ਲਾਏ ਦੁੱਧ ਨੂੰ ਸਹੀ ਢੰਗ ਨਾਲ ਉਬਾਲਣ ਦੇ ਲਈ, ਜਲਦੀ ਉਬਾਲਣ ਦੇ ਲਈ। ਉਸ ਤੋਂ ਬਾਅਦ ਅਸੀਂ ਕੁਝ ਸਮਾਂ ਪਾ ਕੇ 2019 ਤੋਂ ਲੈ ਕੇ 20, 21, 22, 3 ਸਾਲ ਤੱਕ ਅਸੀਂ ਆਈਸਕ੍ਰੀਮ ਦਾ ਕੰਮ ਵਾਲੇ ਪਾਸੇ ਨੂੰ ਆਏ। ਪਹਿਲਾਂ ਅਸੀਂ ਥੋੜ੍ਹਾ 2-3 ਕੈਡੀਆਂ ਲਿਆ ਕੇ ਨਾਲ ਕੁਲਫੀਆਂ ਜਮਾਉਣ ਵਾਲੀ ਮਸ਼ੀਨ ਲਿਆਂਦੀ ਅਤੇ ਉਸ ਦੇ ਨਾਲ ਅਸੀਂ ਕੁਲਫੀਆਂ ਬਣਾ ਕੇ ਰਕਸ਼ੇ, ਦੋ ਰਕਸ਼ੇ ਸਾਡੇ ਕੋਲ ਸ਼ੁਰੂ ਕੀਤੇ, ਜਿਨ੍ਹਾਂ ਤੋਂ ਅਸੀਂ ਕੰਮ ਸਟਾਰਟ ਕੀਤਾ ਅਤੇ ਵੇਚਿਆ। ਫਿਰ ਅਸੀਂ ਆਪਣੀਆਂ ਕੁਲਫੀਆਂ ਹਾਈ ਕੁਆਲਿਟੀ ਦੀਆਂ ਖੋਏ ਦੀਆਂ ਬਣਾ ਕੇ ਕਾਊਂਟਰਾਂ ਦੇ ਉੱਪਰ ਜਾ ਕੇ, ਬੇਕਰੀਆਂ ਦੇ ਉੱਪਰ ਜਾ ਕੇ, ਹਰੀਕੇ, ਪੱਟੀ, ਤਰਨਤਾਰਨ, ਸਰਹਾਲੀ, ਨੌਸ਼ਹਿਰਾ, ਇਹੋ ਜਿਹੇ ਸੈਂਟਰ ਤੱਕ ਅਸੀਂ ਜਾਂਦੇ। ਉਸ ਤੋਂ ਬਾਅਦ ਸਾਨੂੰ ਚੰਗਾ ਹੁੰਗਾਰਾ ਮਿਲਣ ਤੋਂ ਬਾਅਦ ਅਸੀਂ ਪੂਰਾ ਯੂਨਿਟ ਆਈਸਕ੍ਰੀਮ ਦਾ ਲਾਇਆ, ਆਈਸਕ੍ਰੀਮ ਦੀ ਮਸ਼ੀਨ ਲੈ ਕੇ ਆਂਦੀ, ਹੋਮੋਨਾਈਜ਼ਰ, ਬੋਇਲਰ, ਸਾਰੀਆਂ ਮਸ਼ੀਨਾਂ ਲਿਆ ਕੇ ਅਸੀਂ ਵੱਡੀ ਪੱਧਰ 'ਤੇ ਆਪਣੇ ਦੁੱਧ ਨੂੰ ਪ੍ਰੋਡਕਟਸ ਬਣਾ ਕੇ ਵੇਚ ਰਹੇ ਹਾਂ ਅਤੇ ਇਸ ਦੇ ਨਾਲ ਨਾਲ ਆਪਣੇ ਪਰਿਵਾਰ ਦਾ ਚੰਗਾ ਗੁਜ਼ਾਰਾ ਚਲਾ ਰਹੇ ਹਾਂ ਅਤੇ ਸਾਨੂੰ ਚਾਰ ਭਰਾਵਾਂ ਨੂੰ ਇੱਥੇ ਵਧੀਆ ਢੰਗ ਦੇ ਨਾਲ ਕੰਮ ਮਿਲਿਆ ਹੈ। ਸਾਨੂੰ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਜਦੋਂ ਸ਼ੁਰੂਆਤ ਕੀਤੀ ਡੇਅਰੀ ਦੀ, ਇਸ ਤੋਂ ਪਹਿਲਾਂ ਵੀ ਇਹ ਡੇਅਰੀ ਦੀ ਸ਼ੁਰੂਆਤ ਕੀਤੀ ਗਈ ਸੀ, ਘੱਟ ਮੁਨਾਫਾ ਹੋਣ ਦਾ ਕਰਕੇ ਅਸੀਂ ਉਹ ਡੇਅਰੀ ਨਹੀਂ ਕੀਤੀ। ਉਸ ਸਮੇਂ ਪੁਆਇੰਟ ਦਾ ਰੇਟ ਕੋਈ 2 ਤੋਂ ਲੈ ਕੇ 2.5 ਰੁਪਏ ਸੀ, ਇਸ ਲਈ ਜੋ ਮੱਝ ਦੇ ਦੁੱਧ ਦਾ ਰੇਟ ਬਣਦਾ ਹੈ ਕੋਈ 9 ਤੋਂ ਲੈ ਕੇ 10 ਰੁਪਏ ਲੀਟਰ ਬਣਦਾ ਸੀ। ਇਸ ਰੁਪਈਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਫੀਡ ਆਉਂਦੀ ਸੀ। ਇਸ ਲਈ ਅਸੀਂ ਇਹ ਸੋਚਿਆ ਕਿ ਇਹ ਕੰਮ ਨਾ ਕੀਤਾ ਜਾਵੇ। ਕੁਝ ਸਮਾਂ ਇਸ ਵਿੱਚੋਂ ਛੱਡ ਕੇ ਅਸੀਂ 2006 ਤੋਂ ਦੁੱਧ ਨੂੰ ਫਿਰ ਦੁਬਾਰਾ ਪ੍ਰਮੋਟ ਕੀਤਾ। ਪਸ਼ੂ ਘਰ ਦੇ ਸੀ ਦੋ ਇੱਕ ਦੋ ਮੁੱਲ ਹੈ। ਫਿਰ ਅਸੀਂ ਪਨੀਰ ਦਾ ਕੰਮ ਸ਼ੁਰੂ ਕੀਤਾ, ਦੁੱਧ ਬਿਲਕੁਲ ਨਾ ਵੇਚਿਆ। ਇਸ ਕਰਕੇ ਦੁੱਧ ਨੂੰ ਹਰ ਤਰੀਕੇ ਨਾਲ ਅਸੀਂ ਪਨੀਰ ਹੀ ਬਣਾ ਕੇ ਜਾਂ ਕੋਈ ਹੋਰ ਚੀਜ਼ ਬਣਾ ਕੇ ਉਹਨੂੰ ਸੰਭਾਲਿਆ। ਇਹਦੇ ਨਾਲ ਸਾਡਾ ਦੁੱਧ ਦੇ ਵਿੱਚ ਚੰਗਾ ਹੁੰਗਾਰਾ ਮਿਲਿਆ ਤਾਂ ਕਿ ਬਚਤ ਵੀ ਸੋਹਣੀ ਵਧੀ ਅਤੇ ਫੀਡ ਦੇ ਨਾਲ ਸਾਡੇ ਕੰਪੈਰੀਜ਼ਨ ਸਾਡੀ ਇਨਕਮ ਦੇ ਵਿੱਚ ਵਾਧਾ ਹੋਇਆ, ਤਾਂ ਕਰਕੇ ਅਸੀਂ ਡੇਅਰੀ ਨੂੰ ਸਹੀ ਢੰਗ ਨਾਲ ਚਲਾ ਰਹੇ ਹਾਂ। ਤਿਉਹਾਰ ਦੇ ਦਿਨਾਂ ਦੇ ਵਿੱਚ ਇਹ ਕੰਮ ਵੱਧਦਾ ਜੀ। ਲੋਹੜੀ ਦੇ ਉੱਪਰ, ਦੀਵਾਲੀ ਦੇ ਉੱਪਰ ਸਾਡੇ ਇੱਥੇ ਲਾਈਨ ਲੱਗਦੀ ਹੈ ਜੀ। ਕਈਆਂ ਨੂੰ ਚੀਜ਼ ਮਿਲਦੀ, ਕਈਆਂ ਨੂੰ ਨਹੀਂ ਮਿਲਦੀ, ਕਿਉਂਕਿ ਅਸੀਂ ਪਿਓਰਟੀ ਦਾ ਕੰਮ ਕਰਨਾ, ਇਹਦੇ ਵਿੱਚ ਇਹ ਕੁਆਂਟਿਟੀ ਦਾ ਵਿੱਚ ਵਾਧਾ ਜ਼ਿਆਦਾ ਨਹੀਂ ਹੋ ਸਕਦਾ, ਕੁਆਂਟਿਟੀ ਲਿਮਟਿਡ ਹੁੰਦੀ ਹੈ। ਉਹ ਕਿੰਨੇ 'ਚ ਬੈਨੀਫਿਟ ਲੋਕਾਂ ਦੇ ਵਿੱਚ ਡਿਵਾਈਡ ਹੋ ਸਕਦੀ, ਉਹ ਇੱਕ ਉਹ ਗਿਣਤੀ ਦੇ ਹਿਸਾਬ ਦੇ ਨਾਲ ਲੋਕਾਂ ਨੂੰ ਮਿਲ ਸਕਦੀ ਆ, ਕਿਉਂਕਿ ਹਾਈ ਕੁਆਂਟਿਟੀ ਵਿੱਚ ਸਮਾਨ ਕੋਈ ਤਿਆਰ ਨਹੀਂ ਕਰਦੇ। ਇਨ ਫਿਊਚਰ ਅਸੀਂ ਇਸ ਧੰਦੇ ਨੂੰ ਬਹੁਤਾ ਵੀ ਵਧਾਵਾਂਗੇ ਨਹੀਂ, ਇੱਥੇ ਸਟੈਂਡ ਕਰਕੇ ਰੱਖਾਂਗੇ, ਕਿਉਂਕਿ ਅਸੀਂ ਇਹਨੂੰ ਆਪਣੀ ਲੇਬਰ ਕਰਨੀ ਹੈ। ਅਸੀਂ ਬਾਹਰੋਂ ਬੰਦੇ ਲੇਬਰ ਵਾਸਤੇ ਘੱਟ ਲੈ ਕੇ ਆਉਂਦੇ ਹਾਂ ਅਤੇ ਅਸੀਂ ਇਹਨੂੰ ਇੱਥੇ ਸਟੈਂਡ ਬਾਈ ਕਰਾਂਗੇ ਕਿ ਇਹਦੇ ਵਿੱਚ ਹੀ ਬੈਨੀਫਿਟ ਰਵੇ, ਨਾ ਕਿ ਅਸੀਂ ਹੋਰ ਵਧਾ ਕੇ ਹੋਰ ਲੱਤਾਂ ਪਸਾਰ ਕੇ ਇਹ ਕੰਮ ਵਿੱਚ ਜ਼ਿਆਦਾ ਫਸ ਜਾਈਏ। ਵੱਧ ਦੁੱਧ ਲੈਣਾ ਅਸੀਂ ਪਸ਼ੂ ਤੋਂ ਚਾਹੁੰਦੇ ਨਹੀਂ ਹੈ, ਇਸ ਲਈ ਅਸੀਂ ਇਹਦੇ ਲਿਮਟਿਡ ਦੁੱਧ, ਮੱਝ 10 ਲੀਟਰ ਦੁੱਧ ਦੇ ਰਹੇ, ਗਾਂ 15 ਤੋਂ ਲੈ ਕੇ 20 ਲੀਟਰ ਦੁੱਧ ਦੇ ਰਹੇ। ਅਸੀਂ ਇਹਨੂੰ ਬੈਨੀਫਿਟ ਸਮਝਦੇ ਹਾਂ, ਵਧੀਆ ਗੱਲ ਸਮਝਦੇ ਹਾਂ, ਤਾਂ ਕਿ ਉਹਦੀ ਖੁਰਾਕ ਵੀ ਸਾਨੂੰ ਕੰਟਰੋਲ ਤਰੀਕੇ ਨਾਲ ਦਿੱਤੀ ਜਾਵੇ। ਜਿਹੜੀ ਮੱਝ ਜਾਂ ਗਾਂ ਵੱਧ ਦੁੱਧ ਦਿੰਦੀ ਆ, ਉਸਨੂੰ ਖੁਰਾਕ ਵੀ ਵੱਧ ਦੇਣੀ ਪਊਗੀ, ਨਾਲ ਨਿਊਟ੍ਰੀਸ਼ਨ ਦੇਣੀ ਪਊਗੀ, ਨਾਲ ਲੀਵਰ ਦੇ ਟੌਨਿਕ ਦੇਣਗੇ ਪੈਣਗੇ। ਇਹੋ ਚੀਜ਼ਾਂ ਕਿਸੇ ਵਕਤ ਨਾ ਦਿੱਤੀਆਂ ਜਾਣ ਤੇ ਉਹਨਾਂ ਦਾ ਬਾਡੀ ਦਾ ਨੁਕਸਾਨ ਕਾਫੀ ਹੋ ਜਾਂਦਾ। ਇਸ ਲਈ ਅਸੀਂ ਚਾਹੁੰਦੇ ਨਹੀਂ ਆ ਕਿ ਬਹੁਤ ਵੱਧ ਗਾਂ ਦੁੱਧ ਤੇ ਬਹੁਤ ਵੱਧ ਮੱਝ ਗਾਂ ਦੁੱਧ ਦੇ। ਅਸੀਂ ਸਹਾਇਕ ਧੰਦੇ ਵਜੋਂ ਡੇਅਰੀ ਨੂੰ ਅਪਣਾਉਣ ਲਈ ਇਹ ਸਲਾਹ ਦੇਣੀ ਚਾਹੁੰਦੇ, ਪਹਿਲਾਂ ਇਹਦੇ 'ਤੇ ਪੂਰੀ ਆਪਣੀ ਨੌਲੇਜ ਲਈ ਜਾਵੇ, ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਵੱਡੇ ਜਿਨ੍ਹਾਂ ਨੇ ਪਸ਼ੂ ਸੰਭਾਲੇ ਹੋਣ, ਉਹਨਾਂ ਤੋਂ ਨਾਲ ਖੜ ਕੇ ਪਸ਼ੂ ਖਰੀਦੇ ਜਾਣ, ਤਾਂ ਕਿ ਪਸ਼ੂ ਖਰੀਦਣ ਵਕਤ ਕੋਈ ਠੱਗੀ ਨਾ ਵੱਜੇ। Then after ਉਹਨਾਂ ਨੂੰ ਇਸ ਤੋਂ ਬਾਅਦ ਉਹ ਡੇਅਰੀ ਦਾ ਧੰਦਾ ਸ਼ੁਰੂ ਕਰਨ, ਤਾਂ ਹੀ ਉਹ ਬੈਨੀਫਿਟ 'ਚ ਰਹਿ ਸਕਦੇ ਆ। ਨਸਲ ਸੁਧਾਰ ਇੱਕ ਅਹਿਮ ਗੱਲ ਆ। ਨਸਲ ਸੁਧਾਰ ਪਸ਼ੂ ਰੱਖਣ ਦੇ ਲਈ, ਨਸਲ ਸੁਧਾਰ ਦੇ ਲਈ ਸਰਕਾਰ ਵੀ ਬਹੁਤ ਜ਼ੋਰ ਦੇ ਰਹੀ ਆ, ਪਰ ਸਾਨੂੰ ਖੁਦ ਵੀ ਇਹਦੇ ਵਿੱਚ ਖੁੱਲ੍ਹ ਕੇ ਆਉਣਾ ਪਊਗਾ। ਇਹ ਹੈ ਬਹੁਤ ਲੰਮੀ ਟਰਮ ਆ। ਅੱਜ ਅਸੀਂ ਮੱਝ ਨੂੰ ਕੋਈ ਸੀਮਨ ਭਰਾਉਣੇ ਜਾਂ ਕਿਸੇ ਚੰਗੇ ਸਾਧ ਦੇ ਕੋਲੇ ਖੜ੍ਹਦੇ, 3 ਤੋਂ ਲੈ ਕੇ 4 ਸਾਲ ਬਾਅਦ ਰਿਜ਼ਲਟ ਆਊਗਾ, ਉਸ ਤੋਂ ਬਾਅਦ ਸਾਨੂੰ ਨਸਲ ਸੁਧਾਰ ਵਾਲੇ ਪਾਸੇ ਆਵਾਂਗੇ। ਇਹ ਹੈ ਤੇ ਪ੍ਰੋਸੈਸ ਬਹੁਤ ਲੰਮਾ ਵਾ, ਪਰ ਜੇ ਅੱਜ ਨਹੀਂ ਕਰਾਂਗੇ ਤਾਂ ਪਿੱਛੇ ਹੁੰਦਾ ਜਾਊਗਾ।
ਇਸ ਲਈ ਸਾਨੂੰ ਨਸਲ ਸੁਧਾਰ ਵਾਲੇ ਪਾਸੇ ਬਹੁਤ ਜ਼ੋਰ ਦੇਣਾ ਚਾਹੀਦਾ। ਨੌਜਵਾਨ ਪੀੜ੍ਹੀ ਨੂੰ ਤੇ ਇਹੀ ਬੇਨਤੀ ਕਰਾਂਗੇ ਕਿ ਡੇਅਰੀ ਦੇ ਧੰਦੇ ਵੱਲ ਜਦੋਂ ਆਉਣਾ ਵਾ, ਉਸ ਲਈ ਪਹਿਲਾਂ ਪੂਰੀ ਟ੍ਰੇਨਿੰਗ ਲਈ ਜਾਵੇ, ਫਿਰ ਡੇਅਰੀ ਦੇ ਧੰਦੇ ਵੱਲ ਆਉਣ, ਨਹੀਂ ਤੇ ਨਹੀਂ ਆਉਣ। ਫਿਰ ਇਸ ਦੇ ਵਿੱਚ ਇੰਨਾ ਜ਼ਿਆਦਾ ਲਾਭ ਨਹੀਂ ਕਮਾ ਸਕਦੇ ਕਿ ਇਸ ਦੁੱਧ ਵੇਚ ਕੇ ਬਹੁਤ ਵੱਡਾ ਲਾਭ ਕਮਾਵਾਂਗੇ, ਨਹੀਂ, ਛੋਟਾ ਮੋਟਾ ਪਰਿਵਾਰ ਦਾ ਖਰਚਾ ਚਲਾ ਸਕਦੇ ਆ, ਝੂਠ ਵਾਲੀ 'ਚ ਕੋਈ ਗੱਲ ਨਹੀਂ ਹੈ।
ਪੰਜਾਬ ਵਿੱਚ ਦੁੱਧ ਉਤਪਾਦਨ ਦਾ ਕੰਮ ਬੜੀ ਕਾਮਯਾਬੀ ਨਾਲ ਕੀਤਾ ਜਾਂਦਾ ਹੈ। ਦੁੱਧ ਤੋਂ ਵੱਖ-ਵੱਖ ਉਤਪਾਦ ਬਣਾਉਣ ਲਈ ਨੌਜਵਾਨ ਮੁੰਡੇ ਕੁੜੀਆਂ ਮੁਕੰਮਲ ਸਿਖਲਾਈ ਲੈ ਸਕਦੇ ਹਨ। ਇਹ ਸਿਖਲਾਈ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਲੁਧਿਆਣਾ ਅਤੇ ਹਰ ਜ਼ਿਲ੍ਹੇ ਵਿੱਚ ਸਥਾਪਿਤ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਪ੍ਰਾਪਤ ਕੀਤੀ ਜਾ ਸਕਦੀ ਹੈ। ਡੇਅਰੀ ਦੇ ਕਿੱਤੇ ਵਿੱਚ ਦੁੱਧ ਤੋਂ ਉਤਪਾਦ ਬਣਾ ਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਅਤੇ ਆਰਥਿਕ ਪੱਖੋਂ ਖੁਸ਼ਹਾਲ ਹੋਇਆ ਜਾ ਸਕਦਾ ਹੈ।